ਕਿਰਪਾ ਕਰਕੇ ਸਾਡੀਆਂ ਵੀਡੀਓ ਕੁੜੀਆਂ ਬੁੜੀਆਂ ਨਾ ਦੇਖਣ ਤੇ ਪਰਿਵਾਰ 'ਚ ਬਹਿ ਕੇ ਨਾ ਦੇਖੋ, ਕਿਉਂਕਿ ਬਾਈ ਜੀ ਸਾਥੋਂ ਗਾਲਾਂ ਨਿਕਲ ਜਾਂਦੀਆਂ ਨੇ। ਇਹ ਵੀਡੀਓ ਛੜੇ ਸੰਟਾਂ ਤੇ ਮੰਡੀਰ ਵਾਸਤੇ ਆ, ਨਜ਼ਾਰੇ ਲੈਣ ਵਾਸਤੇ ਆ। ਸਾਡਾ ਕਿਸੇ ਵੀ ਧਰਮ ਨਾਲ, ਕਿਸੇ ਵੀ ਜਾਤ ਪਾਤ ਨਾਲ, ਕਿਸੇ ਵੀ ਵਿਅਕਤੀਗਤ ਨਾਲ ਕੋਈ ਸੰਬੰਧ ਨਹੀਂ। ਕਿਸੇ ਨੂੰ ਠੇਸ ਪਹੁੰਚਾਉਣਾ ਸਾਡਾ ਕੋਈ ਮਕਸਦ ਨਹੀਂ। ਇਹ ਵੀਡੀਓ ਸਿਰਫ ਅਸੀਂ ਮਨੋਰੰਜਨ ਦੇ ਲਈ ਬਣਾ ਰਹੇ ਹਾਂ।
ਡਰਾਈਵਰਾ ਭਾਈ, ਮੈਨੂੰ ਗੇਜੇ ਬੁੜੀ ਨੇ ਤਿੰਨ ਚਾਰ ਦਿਨ ਹੋ ਗਏ ਕਹੀ ਜਾਂਦੀ ਨੂੰ।
ਅੱਛਾ।
ਕਹਿੰਦੇ ਕਿ ਜਾ ਕੇ ਆ, ਜਾ ਕੇ ਆ।
ਸੁਣਿਆ ਤਾਂ ਮੈਂ ਵੀ ਆ ਯਾਰ।
ਕਰਨੀ ਤਾਂ ਬਹੁਤ ਆ ਭਾਈ ਸੰਤ।
ਕਹਿੰਦੇ ਬਾਹਲਾ ਉੱਪੜਿਆ ਸਾਧ ਆ ਯਾਰ।
ਤੇ ਹੋਰ ਉਹਨਾਂ ਦੀ ਗੇਜੇ ਬੁੜੀ ਕੀ ਮੈਂ ਐਸੀ ਨਹੀਂ ਮਿਲਦੀ ਸੀ।
ਅੱਛਾ।
ਸੱਜਰ ਸੂਈ ਸੀ, ਕਹਿੰਦੀ ਤਾਂ ਲੱਤ ਨਹੀਂ ਲਾਉਂਦੀ ਸੀ।
ਚੱਲ
ਜਿੱਦੇ ਲਿਆ ਕੇ ਭਬੂਤੀ ਪਿਆਤੀ, ਨਾਲ ਦੀ ਨਾਲ ਕਹਿੰਦੀ ਐ ਸੈਂ ਬਣ ਗਈ।
ਚੱਲ ਆਪਾਂ ਵੀ ਯਾਰ ਘਰ ਬਾਰ ਪੁੱਛ ਲਾਂਗੇ।
ਤੂੰ ਵੀ ਕੰਜੇ ਦਾ ਪੁੱਛ ਲਈ, ਵਿਆਹ ਬੁੱਕੀ ਆ ਤੇਰਾ ਹੋ ਜੇ।
ਹੋਰ ਯਾਰ ਕੀ ਪਤਾ ਕੰਮ ਬਣ ਜੇ ਹਨਾ।
ਐਵੇਂ ਤੁਰਿਆ ਫਿਰਦਾ ਛੜਾ ਭਾਂ ਦਾ ਲੰਨਾ ਹੀ ਮਰ ਜਾਏਗਾ।
ਇੱਕ ਯਾਰ ਹੋਰ ਗੱਲ ਕਰੀਏ, ਸਾਧ ਨੂੰ ਪੈਸੇ ਪੁੱਛ ਗਏ ਕੋਈ ਵੀਹ ਪੰਜਾਹ ਹਜ਼ਾਰ ਰੁਪਈਆ ਯਾਰ।
ਹਾਂ, ਪਹਿਲੀ ਵਾਰ ਤਾਂ ਆਪਾਂ ਨੂੰ ਕਿਤੇ ਉਹ ਲੌੜਾ ਨਾ ਦੇ ਦੇ ਭਾਂ ਦਾ ਲੰਨਾ।
ਨਾ ਪੁੱਛ ਲਾਂਗੇ, ਆਖਾਂਗੇ ਬਾਬਾ ਹੱਥ ਵਾਲਾ ਤੰਗ ਹੈ।
ਆਹ ਪਹਿਲੀ ਵਾਰ ਨਹੀਂ, ਹੌਲੀ ਹੌਲੀ ਸਾਧਨਾ ਜਾਰੀ ਪੈ ਗਏ।
ਇਹ ਤਾਂ ਤੇਰੀ ਗੱਲ ਠੀਕ ਹੈ, ਦੋ ਚਾਰ ਵਾਰੀ ਆਈਏ ਹਨਾ।
ਹਾਂ, ਮਾੜਾ ਮੋਟਾ ਊਂ ਇੱਥੇ ਝਾੜੂ ਜਾ ਲਾਉਣ ਲੱਗ ਗਿਆ, ਭਾਂਡੇ ਜੇ ਮਾਂਜਣ ਲੱਗ ਗਿਆ।
ਇੱਕ ਉਹਦਾ ਚੇਲਾ ਦੱਸਦੇ ਆ ਭਰਪੂਰ ਆਨੰਦ, ਉਹ ਵੀ ਬੜਾ ਪਹੁੰਚਿਆ ਕਹਿੰਦੇ।
ਹਾਂ, ਸਾਧ ਦੀਆਂ ਲੱਤਾਂ ਜੀਆਂ ਘੁੱਟਦਾ ਘੁੱਟਦਾ ਉਹਦੇ ਟੱਟਿਆਂ ਨੂੰ ਹੱਥ ਪਾ ਲਿਆ ਕਰੀ।
ਹਾਂ ਦੇਖ ਲੈ ਕਿ ਇਹ ਕੰਮ ਨਹੀਂ ਭਰਾਵਾ ਮੈਂ ਕਰਦਾ, ਫੇਰ ਨਹੀਂ ਮੈਂ ਆਉਂਦਾ। ਲੈ ਬੈਠਾ ਤਾਂ ਹੈਗਾ ਬਾਬਾ ਹਨਾ।
ਬੈਠਾ ਤਾਂ ਹੈ ਡਰਾਈਵਰ ਬਾਬਾ, ਹੌਲੀ ਬੋਲੀ।
ਨਾ ਨਾ ਹੌਲੀ ਬੋਲਾਂਗੇ, ਦੋਨੇ ਹੈ ਗੁਰੂ ਚੇਲਾ।
ਜੋੜੇ ਲਾ ਦੇ ਇੱਥੇ ਹੀ। ਲਾ ਦੇ ਜੋੜੇ, ਦੂਰੀ ਨਮਸਕਾਰ
ਚੱਲ ਹੋਰ ਬਾਬਾ ਠੀਕ ਹੋ?
ਜਿਉਂਦੇ ਰਹੋ, ਜਿਉਂਦੇ ਰਹੋ।
ਬਾਬਾ ਜੀ।
ਹੋਰ ਸਿਹਤ ਠੀਕ ਹੈ?
ਠੀਕ ਆ, ਠੀਕ ਆ।
ਅੱਛਾ
ਆਹਾਹਾਹਾ।
ਹੋਰ ਭਗਤੋ ਠੀਕ ਹੋ?
ਵਧੀਆ ਜੀ ਵਧੀਆ, ਤੁਸੀਂ ਦੱਸੋ? ਜਮਾਂ ਚੜ੍ਹਦੀ ਕਲਾ।
ਵਧੀਆ ਵਧੀਆ
ਬਾਬਾ ਜੀ, ਸਿਹਤ ਠੀਕ ਰਹਿੰਦੀ ਆ?
ਵਧੀਆ, ਰੱਬ ਦੀ ਪਰਮਾਤਮਾ ਦੀ ਮਿਹਰ ਆ, ਬਹੁਤ ਵਧੀਆ।
ਚਲੋ ਚੰਗੀ ਗੱਲ ਆ, ਚੰਗੀ ਗੱਲ।
ਲੱਗਦਾ ਕਈ ਦਿਨਾਂ ਦਾ ਲਾਇਆ ਡੇਰਾ ਹਨਾ ਜੀ ਆ ਕੇ।
ਭਰਪੂਰ ਹੀ ਰਹਿੰਦੇ ਆ ਬੱਚਾ।
ਕਿੰਨੇ ਦਿਨ ਹੋ ਗਏ ਆਇਆਂ ਨੂੰ ਜੀ?
ਇੱਥੇ ਆਪਾਂ ਨੂੰ ਬਹੁਤ ਦਿਨ ਹੋ ਗਏ।
ਸਾਨੂੰ ਤਾਂ ਪਤਾ ਹੀ ਅੱਜ ਲੱਗਿਆ ਹੈ।
ਤੁਹਾਡੀ ਨਗਰੀ 'ਚ ਮੈਂ ਨਵਾਂ ਆਇਆ ਨਾ, ਤੁਹਾਨੂੰ ਤਾਂ ਪਤਾ ਨਹੀਂ ਲੱਗਾ।
ਅੱਛਾ ਤਾਂ ਨਹੀਂ ਪਤਾ ਲੱਗਿਆ।
ਇੱਥੇ ਮੇਰੇ ਕੋਲ ਸੰਗਤਾਂ ਬਹੁਤ ਆਉਂਦੀਆਂ ਨੇ।
ਇਹ ਤਾਂ ਮੈਨੂੰ ਗੁਰਦਿਆਲ ਨੇ ਦੱਸਿਆ ਅੱਜ, ਕਹਿੰਦਾ ਬਾਬੇ ਆਏ ਆ ਤੇ ਉਹਨਾਂ ਕੋਲ ਚੱਲ ਕੇ
ਠੀਕ ਆ, ਵਧੀਆ ਕਰਿਆ।
ਮ- ਮੇਰੇ ਪਿੰਡੋਂ ਬਾਬਾ ਖਾਸੀ ਸੰਗਤ ਆਉਂਦੀ ਆ ਨਾ ਇੱਥੇ।
ਆਈਏ।
ਬਹੁਤ ਆਉਂਦੀ ਆ ਬੱਚਾ, ਬਹੁਤ ਆਉਂਦੀ ਆ।
ਹਾਂ,
ਗਲੀ ਦੀ ਦਿਖਦੀ ਆ ਉਹ ਸੰਗਤ ਆਪਣੇ ਕੋਲੇ।
ਬੁੜੀਆਂ ਥੋੜੀਆਂ ਜਿਹੀਆਂ ਵੱਧ ਆਉਂਦੀਆਂ ਬਾਬਾ।
ਬੁੜੀਆਂ ਨੇ ਤਾਂ ਫਿਰ ਆਪਾਂ ਕੰਮ ਭਲਾ ਕਰਦੇ ਆ ਨਾ,
ਹਾਂ
ਇਹ ਤਾਂ ਠੀਕ ਹੈ ਗੱਲ
ਤਾਂਹੀਓ ਆਉਂਦੀਆਂ।
ਹਾਂ, ਮੈਨੂੰ ਵੀ ਦੱਸਿਆ ਸੀ।
ਗੁਰੂ ਜੀ ਸੰਗਤ ਪੈਣ ਲੱਗ ਗਈ।
ਕੀ ਕਹਿੰਦੇ ਪਿਆ ਉਹਦੇ ਪਹਿਲਾਂ,
ਕੋਈ ਗੱਲ ਨਹੀਂ,
ਹੈ।
ਕੀ ਗੱਲਾਂ ਕਰਦੇ ਆ?
ਪਤਾ ਨਹੀਂ ਯਾਰ ਕੀ ਕਰੀ ਜਾਂਦੇ ਆ, ਆਪਾਂ ਨੂੰ ਤਾਂ ਸਮਝ ਨਹੀਂ ਆਉਂਦੀ ਆਪਸ
ਕੁਛ ਨਹੀਂ ਕਰਦੇ। ਗੁਰੂ ਚੇਲੇ ਦੀ ਗੱਲਬਾਤ ਅੱਡ ਹੁੰਦੀ ਐ।
ਆਪਸ ਵਿੱਚ ਗੱਲਾਂ ਕਰੀ ਜਾਂਦੇ ਆ, ਕੋਈ ਆਪਦੀ ਗੱਲ ਹੈ ਇਹਨਾਂ ਦੀ।
ਅੱਛਾ, ਆਪ ਤੋਂ ਸਮਝਾਉਂਦਾ ਕੋਈ ਮੰਤਰ ਮੰਤਰ।
ਹਾਂ ਬਾਬਾ ਅਸਲ ਅਸਲਾ ਵੀ ਰੱਖ ਰੱਖਿਆ ਗੇ।
ਕੋਈ ਹੁੰਦਾ ਹੀ ਆ।
ਹਾਂਜੀ।
ਖਤਰਾ ਬਾਲਾ ਨਾ, ਅਸਲਾ ਰੱਖਣਾ ਪੈਂਦਾ।
ਇਹ ਤਾਂ ਠੀਕ ਹੈ ਗੱਲ, ਮੈਂ ਤਾਂ ਹੁਣ ਨਿਗਾਹ ਮਾਰੀ ਜਾਂਦਾ।
ਹੁਣ ਤਾਂ ਦੇਖ ਲੈ ਬਾਬਾ ਜੀ, ਤੁਸੀਂ ਵੀ ਰੱਖਣ ਲੱਗ ਗਏ ਸਾਧ ਹਨਾ।
ਖਤਰਾ ਬਾਲਾ ਬੱਚਾ, ਕੀ ਕਰੀਏ ਹੁਣ, ਸਾਧਾਂ ਨੂੰ ਵੀ ਚੋਰ ਪੈਣ ਲੱਗੇ।
ਸਾਧ ਬ- ਸਾਧ ਬੈਲੀ ਹੋ ਗਏ ਹੁਣ।
ਬੈਲੀ ਤਾਂ ਕਾਹਦੇ ਬੱਚਾ, ਤੁਹਾਡੇ ਨਾਲ ਹੀ ਆ ਅਸੀਂ ਵੀ।
ਹਾਂ, ਇਹ ਤਾਂ ਠੀਕ ਹੈ ਗੱਲ।
ਚੋਰ ਪੈਣ ਲੱਗੇ, ਡੇਰਿਆਂ 'ਚ ਚੋਰ ਆ ਜਾਂਦੇ ਆ, ਹੁਣ ਕੀ ਕਰੀਏ?
ਹਾਂ, ਲੁੱਟਾ ਖੋਹੀ ਕਰੀ ਜਾਂਦੇ ਆ ਹਨਾ।
ਹੁਣ ਲੋਕ ਭਗਵਾਨ ਨੂੰ ਵੀ ਨਹੀਂ ਛੱਡਦੇ, ਆ ਕੇ ਮੂਰਤੀ ਨੂੰ ਹੱਥ ਪਾ ਦਿੰਦੇ ਆ,
ਨਹੀਂ ਛੱਡਦੇ।
ਅੱਛਾ ਜੀ,
ਹਾਂ, ਇਹ ਤਾਂ
ਪੱਟ ਕੇ ਲੈ ਜਾਂਦੇ। ਹੁਣ ਕੀ ਕਰੀਏ ਫਿਰ?
ਇਹ ਤਾਂ ਮਾੜੀ ਗੱਲ ਆ ਬਾਬਾ।
ਮਾੜੀ ਤਾਂ ਹੈਗੀ ਆ, ਹੁਣ ਨਸ਼ੇ ਪੱਤੇ ਵਾਲੇ ਕਰਦੇ ਕੰਮ, ਹੋਰ ਤਾਂ ਕੌਣ ਆ?
ਮੈਂ ਲਾ ਬਾਬਾ ਤੇਰਾ ਚੇਲਾ ਵੀ ਬਿਰਤੀ ਖਾਸੀ ਲਾਈ ਜਾਂਦਾ।
ਪਰ ਚੇਲੇ ਨੂੰ ਗੁਣ ਦਿੱਤਾ ਨਾ, ਦਿੱਤਾ ਗੁਣ ਇਹਨੂੰ।
ਇਹ ਤਾਂ ਠੀਕ ਹੈ।
ਕਿਤੇ ਪ੍ਰਾਹੁਣਾ ਊਂ ਤਾਂ ਨਹੀਂ ਰੱਜਿਆ ਮੱਥਾ ਭਨਾਲੇ ਨਾਲ ਵੱਜੇ ਥੱਲੇ।
ਮੈਨੂੰ ਤਾਂ ਆਪ ਲੱਗਦਾ ਐ ਜੇ ਕਰੀ ਜਾਂਦਾ।
ਹਾਂ
ਕੀ ਗੱਲ ਕਰੀਏ ਨਾ ਤੂੰ, ਇਹ ਬੇਇੱਜ਼ਤੀ ਕਰਾਈ ਨਾ ਗੁਰੂ ਦੀ।
ਨਾ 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 ਗੁਰੂ ਜੀ, ਨਾ ਨਾ।
ਕਿਤੇ ਮੈਨੂੰ ਐ ਲੱਗਦੀ ਉਹ ਦੂਜਾ ਲਾਉਂਦਾ ਹੋਵੇ ਹਨਾ।
ਮੇਰਾ ਛੌ ਕਰਿਆ ਇਹਨਾਂ ਕਰ, ਸੰਗਤ ਆਪਣੇ ਕੋਲੇ
ਹਾਂ, ਗੱਲ ਤੇ ਅੱਜ ਕੱਲ ਇਹ ਜਿਹੀ-
ਹਾਂ, ਕੋਈ ਪਤਾ ਨਹੀਂ, ਇਹ ਸਹੀ ਲੱਗਦਾ ਮਾੜਾ ਜਿਹਾ।
ਬਹੁਤ ਆਉਣ ਲੱਗ ਗਈ ਹੁਣ।
ਹਾਂ, ਇਹ ਠੀਕ ਲੱਗਦਾ ਜਾਨਵਰ ਆ।
ਹਾਂ ਬੱਚਾ, ਦੱਸ ਦਿੰਦੇ ਆ ਸਾਨੂੰ।
ਬਾਬਾ ਜੀ, ਫਿਰ ਘਰ ਬਾਰੇ ਦੱਸੋ ਕੋਈ।
ਬਾਬਾ ਜੀ, ਮੈਂ ਤੁਹਾਨੂੰ ਸਹੀ ਦੱਸਦਾ ਗੱਲ, ਇਸ ਮੁੰਡੇ ਦਾ ਤਾਂ ਨਹੀਂ ਹੁੰਦਾ ਵਿਆਹ, ਤੇ ਇਹਦੀ ਕੋਈ ਦੇਖੋ ਮਾਰੋ ਮਾਰੀ ਮੋਟੀ ਨਿਗਾਹ ਵੀ ਹੈ ਜਨਾਨੀ ਕਰਮਾਂ ਚ ਕਿ ਅਈ ਮਰ ਜੂਗਾ ਹੀ ਲੱਕੜਾਂ ਚ ਦੇ ਦੇਣਗੇ ਸੰਦ
ਹਾਂ ਬੱਚਾ, ਠੀਕ ਹੈ, ਦੇਖ ਲੈਂਦੇ ਆ ਬੱਚਾ, ਮਾੜਾ ਜਿਹਾ ਹੱਥ ਕਰ ਤੇਰਾ।
ਲਓ ਜੀ।
ਕੱਢ ਕੇ ਨਾ।
ਅੱਛਾ, ਜਾ ਕੇ ਆਂ ਜਾ ਕੇ, ਠੀਕ ਹੈ, ਤੇਰਾ ਖਤਮ ਆ ਤੇਰਾ ਤਾਂ ਕੰਮ।
ਅੱਛਾ,
ਨਾ ਬਾਬਾ, ਇਹ ਤਾਂ ਪੂਰਾ ਪਲੰਜਰ ਕੰਮ ਕਰਦਾ।
ਹੁੰਦਾ ਨਹੀਂ,
ਉਹ ਤਾਂ ਕਰੀ ਜਾਵੇ, ਹੁਣ ਜਮਾਂ ਹੀ ਖਤਮ ਕਹਾਣੀ ਕਰ ਰੱਖੀਆਂ ਨੇ, ਤੀਵੀਆਂ ਬਥੇਰੀਆਂ ਤੇ ਫਸਾ ਰੱਖੀਆਂ ਨੇ ਆਉ ਚ ਨਾ।
ਹੁੰਦਾ ਨਹੀਂ ਰਿਸ਼ਤਾ ਹੈ ਨਾ ਬਾਬਾ।
ਅੱਛਾ, ਖੜ ਜਾ, ਕੀ ਗੱਲ ਹੈ ਬਾਬਾ, ਹੁੰਦਾ ਕਿਉਂ ਨਹੀਂ?
ਕਿਉਂ?
ਇਹ ਮਾਰਾ ਚੱਲੀ ਜਾਂਦਾ, ਇਹਨੂੰ ਡੇਰੇ 'ਚ ਵੀ ਨਹੀਂ ਆਉਣਾ ਚਾਹੀਦਾ ਸੀ।
ਅੱਛਾ ਜੀ,
ਮੇਰੇ ਇਹੋ ਜਿਹੇ ਬੰਦੇ ਨੂੰ ਮੈਂ ਬਾੜਦਾ ਨਹੀਂ ਹੈਗਾ।
ਉਹ ਤੂੰ ਦੱਸਿਆ ਨਹੀਂ ਉਹ ਦੁਸ਼ਟਿਆ ਮੈਨੂੰ ਫਿਰ।
ਹਾਂ, ਐ ਕੀ ਹੁੰਦਾ ਬਾਬਾ ਯਾਰ।
ਹੋਰ
ਤੇ ਤੂੰ ਉਹ ਬਾਬਾ ਕਿਵੇਂ ਮਗਰ ਤੀਵੀਆਂ ਦਾ ਸਮਾਨ ਟੰਗ ਰੱਖਿਆ?
ਇੱਥੇ ਬੁੱਢੀ ਨਹਾ ਕੇ ਗਈ ਸੀ, ਮੁੰਡਾ ਦਿੱਤਾ ਉਹਨੂੰ।
ਆ ਮੁੰਡਾ ਤਾਂ ਫਿਰ ਪਰਦੇ ਚ ਕਰ ਲੈਂਦੇ।
ਉਹ ਇਹ ਤਾਂ ਫਲ ਫੁੱਲ ਪਾਉਂਦੇ ਆ।
ਪਰਦੇ 'ਚ ਇੱਥੇ ਕੀ ਹੁੰਦਾ ਫਿਰ? ਇਹ ਤਾਂ ਮੁੰਡਾ ਲੈ ਕੇ ਗਈ ਹੈ, ਤਾਂ ਕੋਈ ਮਾੜਾ ਕੰਮ ਨਹੀਂ ਕਰਿਆ ਸੀ।
ਉਹ ਮੁੰਡੇ ਨੂੰ ਤਾਂ ਫਿਰ ਕੀ ਆਏ ਸਾਹਮਣੇ ਤਾਂ ਨਹੀਂ ਹੁਣ, ਸਾਹਮਣੇ ਥੋੜੀ ਧਰਦੇ ਹੁੰਦੇ ਆ।
ਆ ਮੁੰਡੇ ਮਾਰੇ ਹੀ ਤੇ ਭੱਜਾ ਫਿਰਦਾ ਬਾਬਾ।
ਫਿਰ ਸਾਹਮਣੇ ਲੋਕਾਂ ਨੂੰ ਪਤਾ ਲੱਗਦਾ ਨਾ, ਮੁੰਡੇ ਆਉਂਦੇ ਇੱਥੇ ਵੀ ਮੁੰਡੇ
ਹੋਰ
ਇਹ ਤਾਂ ਠੀਕ ਆ।
ਦਿੰਦਾ ਥਾਦ ਮੁੰਡੇ ਦਿੰਦਾ।
ਬਾਬਾ, ਮੈਂ ਨਾ ਛੇ ਕੁ ਮਹੀਨੇ ਰਹਿ ਗਿਆ, ਬਗਲ ਦੀ ਤਾਂ ਲੋੜ ਨਹੀਂ, ਸਾਰੇ ਆਹੀ ਚੰਗੇ ਹੋਣਗੇ
ਇੱਥੇ ਆਪ ਹੀ ਨਹਾ ਕੇ ਟੰਗ ਜਾਣਗੀਆਂ, ਆਪਾਂ ਨੂੰ ਕੀ ਲੋੜ ਹੈ, ਆਪ ਹੀ ਨਹਾ ਕੇ ਟੰਗ ਜਾਂਦੀਆਂ।
ਚਾਰ ਚੁਫੇਰੇ। ਹਾਂ,
ਬਾਬੇ ਨੂੰ ਚਾਹ ਪਾਣੀ ਤਾਂ ਪੁੱਛ ਲੈ ਯਾਰ।
ਸਾਡਾ ਗੁਰੂ ਚਰਨ ਚਰਨੀ ਭਰਨੀ ਵਾਲਾ।
ਇਹ ਤਾਂ ਠੀਕ ਹੈ ਗੱਲ।
ਅੱਛਾ ਜੀ,
ਹਾਂ, ਬਹੁਤ ਪਹੁੰਚ ਹੈ ਸਾਡੇ ਗੁਰੂ ਦੀ,
ਦੱਸ ਮਾੜੇ ਜੇ ਕਿੰਨੇ ਕੁ ਆਪਾਂ
ਅੱਛਾ, ਉਹ ਤਾਂਹੀਓ ਤਾਂ ਅਸੀਂ ਆਏ ਹਾਂ, ਹੋਰ ਅਸੀਂ ਕਿਸੇ
ਬਹੁਤ ਦੂਰੋਂ ਦੂਰੋਂ ਆਉਂਦੇ ਆ ਲੋਕ।
ਆਈ ਅਸੀਂ ਸੁਣ ਕੇ ਆ ਗਏ।
ਵੰਡ ਮਰਵਾਉਣ ਆਇਆ।
ਕੋਈ ਨਾ ਕੋਈ ਨਾ, ਤੁਹਾਨੂੰ ਦੇਵਾਂਗੇ ਕੋਈ।
ਨਿਗਾਹ ਮਾਰ ਲਈ ਜੀ। ਮੈਂ ਮੈਨੂੰ ਪਤਾ ਹੀ ਸੀ ਕਿਹਦੇ ਕੰਮ ਆਇਆ ਇਹ, ਮੈਂ ਬੇਟੀ ਲਾ ਦੇਖੀ ਸੀ ਪਹਿਲਾਂ ਹੀ, ਮੈਨੂੰ ਪਤਾ ਲੱਗ ਗਿਆ ਸੀ ਜਦੋਂ ਘਰੋਂ ਰਾਏ ਬਣਾ ਕੇ ਤੁਰੇ ਹੋ।
ਅੱਛਾ ਜੀ, ਹਾਂ, ਤੁਹਾਨੂੰ ਤਾਂ ਬਾਬਾ ਜੀ ਪਤਾ ਲੱਗ ਜਾਂਦਾ ਖਰਾ।
ਬਾਬਾ ਮੈਨੂੰ ਚੇਲਾ ਹੀ ਬਣਾ ਲਾ।
ਨਾ, ਅਸੀਂ ਐ ਚੇਲਾ ਨਹੀਂ ਬਣਾਉਂਦੇ।
ਕਿਉਂ?
ਉਹ ਖ-
ਫਿਰ ਤੈਨੂੰ ਚੇਲਾ ਮੰਨ ਲਾਂ, ਗੱਲ ਕਰ, ਅਸੀਂ ਆਏ ਗਏ ਬੰਦੇ ਨੂੰ ਚੇਲਾ ਨਹੀਂ ਮੰਨਦੇ।
ਹੁਣ ਤਾਂ ਬਾਬਾ ਏਰੇ ਗਹਿਰਿਆਂ ਚ ਹੀ ਆ।
ਨਾ, ਅਸੀਂ ਨਹੀਂ ਮੰਨਦੇ, ਇਹੋ ਜਿਹੇ ਬੰਦੇ ਨੂੰ ਨਹੀਂ ਮੰਨਦੇ।
ਓਏ ਓਏ, ਪੈਸੇ ਨਾ ਪੁੱਛ ਲਗੇ ਥੋੜੇ ਜਿਹੇ।
ਉਹ ਖੜ ਜਾ, ਤੈਨੂੰ ਹੁਣ ਦੇ ਦੂੰ। ਐਂ ਕਰ, ਪੰਜ ਪੈਸੇ ਵਾਲੇ ਉਹ ਪਏ ਇਹਦੇ ਵਿਚਾਲੇ, ਚੱਕ ਚੱਕ ਲਾ, ਪਾ ਲਾ ਹੱਥ।
ਹੈਗੇ ਇਹਦੇ ਕੋਲੇ, ਸਾਧਾਂ ਕੋਲੇ ਬਥੇਰੀ ਮਾਇਆ ਪਈ ਹੈ।
ਗੁਰੂ ਜੀ, ਬੰਦੇ ਲੁੱਚੀ ਲੱਗਦੇ ਆ।
ਤੇ ਬਾਬਾ ਜੀ
ਮੈਂ ਦੇਖ ਲਿਆ ਬੱਚਾ, ਟੈਨਸ਼ਨ ਨਾ ਲੈ ਤੂੰ, ਮੈਂ ਜਾਣੋ ਜਾਣੀ ਤੇਰਾ ਗੁਰੂ ਆ, ਇਹੋ
ਖੜ ਜਾਂਦੇ ਹੋ ਲੈ ਕੇ,
ਲੁਕਾ ਕੇ ਰੱਖੇ ਗੁਰੂ, ਮਾੜਾ ਜੀ ਮਹਿੰਗੇ ਹੀ
ਜਿਹੀ ਗੱਲ ਨਹੀਂ ਹੈਗੀ।
ਜਾਂਦੇ ਪੁੱਛ ਲਾਂਗੇ।
ਰੱਖੀ ਇਹਨਾਂ ਨੂੰ।
ਮੈਂ ਵੀ ਪੁੱਛਣਾ ਕਿਤੇ ਭੱਜਣਾ ਪੈ ਜੇ, ਜੋੜੇ ਵੀ ਇੱਥੇ ਰਹਿ ਜਾਣ ਆਪਣੇ, ਪੁੱਛ ਤਾਂ ਲੱਗੇ।
ਟੈਨਸ਼ਨ ਨਾ ਲੈ, ਜਦੋਂ ਮੈਂ ਬੈਠਾ ਟੈਨਸ਼ਨ ਨਾ ਲੈ।
ਆਏ ਤਾਂ ਕਿਵੇਂ ਭੱਜਣਾ,
ਬਾਬਾ ਜੀ, ਮੈਂ ਮੁੰਡਾ ਭੇਜਣਾ ਬਾਹਰ, ਤੇ ਉਹਦਾ ਖਰਾ ਉਹ ਪੜ੍ਹਾਈ ਪੜੂਈ ਜਿਹੜਾ ਤਾਂ ਗਿਆ ਕੱਢ,
ਹਾਂ ਬੱਚਾ, ਠੀਕ ਹੈ ਬੱਚਾ।
ਤੇ ਹੁਣ ਐ ਦੱਸ ਮੈਨੂੰ ਕਿੰਨੀ ਕੁ ਤਰੀਕ ਤੱਕ ਵਗ ਜੂ ਬਾਹਰ, ਤੇ ਟਿਕਟ ਟੁਕਟ ਦਾ ਕਿਵੇਂ ਕੁਛ ਆ, ਕਿਹੜੇ ਦਿਨ ਨੂੰ ਤੇਰੀ ਟਿਕਟ ਲੱਗੇ, ਕਿਵੇਂ ਕੁਛ ਆ?
ਕਿੰਨਾ ਪੜ੍ਹਿਆ ਤੇਰਾ ਮੁੰਡਾ ਭਲਾ?
ਓਹੋ ਉਹ ਤਾਂ ਬਾਬਾ ਸਾਰੀਆਂ ਹੀ ਕਰ ਗਿਆ ਜਮਾਤਾਂ ਜਿੰਨੀਆਂ ਹੁੰਦੀਆਂ।
ਹਾਂ ਬੱਚਾ, ਹੁਣ ਸਾਰੀਆਂ ਹੁਣ ਕਿੰਨੀਆਂ ਕੁ?
ਸਿਰੇ ਹੀ ਲਾਤਾ ਕੰਮ
ਹਾਂ, ਸਿਰੇ 'ਚ ਕਿਤਾਬਾਂ ਹੀ ਮੁੱਕ ਗਈਆਂ ਬਾਬਾ ਦੁਆ ਤਾਂ।
ਵਗ ਜੂਆ, ਕੋਈ ਗੱਲ ਨਹੀਂ, ਟੈਨਸ਼ਨ ਨਾ ਲੈ ਬੱਚਾ, ਆਉਂਦੇ ਮਹੀਨੇ ਨੂੰ ਜਹਾਜ਼ ਦੀ ਟਾਕੀ ਨੂੰ ਹੱਥ ਪਵਾ ਦੂੰ। ਬਸ ਖੁਸ਼ ਕਰੇਗਾ ਬਾਬੇ ਨੂੰ?
ਹਾਂ ਹਾਂ, ਜਮਾ ਖੁਸ਼ ਕਰ ਦੇਗੇ ਬਾਬਾ ਜਮਾ।
ਇੱਥੇ।
ਬਸ ਠੀਕ ਆ, ਆਉਂਦੇ ਮਹੀਨੇ ਨੂੰ ਤੇਰਾ ਮੁੰਡਾ ਬਾਹਰ ਹੀ ਲੈ, ਵੀਡੀਓ ਕਾਲ ਕਰੂ, ਵੀਡੀਓ ਕਾਲ।
ਧੰਨ ਆ ਬਾਬਾ ਤੇਰੇ ਫਿਰ ਤਾਂ।
ਉਹ ਬਕ
ਅੱਛਾ,
ਹਾਂ, ਤੂੰ ਮੈਨੂੰ ਸਹੀ ਲੱਗਦਾ ਬੰਦਾ।
ਉਹ ਬੱਕ
ਹਾਂ ਹਾਂ, ਮੈਂ ਸਹੀ ਆ ਬਾਬਾ ਖਰਾ।
ਇਹਦਾ ਤਾਂ ਬੇੜਾ ਗਰਕ ਆ, ਬੇੜਾ ਗਰਕ ਇਹਦਾ ਤਾਂ।
ਬਸ ਤੁਹਾਡੇ ਤਾਂ ਬੇ-
ਆਏ ਆਏ ਕਰੋ ਬਾਬਾ ਜੀ, ਇੱਕ ਤਾਂ ਗਊ ਨਹੀਂ ਮਿਲਦੀ ਆਪਣੇ, ਵੇਲਾ ਕਵੇਲਾ ਜਿਹਾ ਕਰਦੀ ਹੈ ਥੋੜਾ ਜਿਹਾ।
ਟੈਨਸ਼ਨ ਨਾ ਲੈ ਬੱਚਾ, ਕਰ ਦਿੰਦੇ। ਹਾਂ ਬੱਚਾ, ਠੀਕ ਹੈ, ਠੀਕ ਹੈ, ਠੀਕ ਹੈ,
ਇੱਕ ਤਾਂ ਉਹਦੇ ਵਾਸਤੇ ਜਾਂ ਤਾਂ ਕੋਈ ਧਾਗਾ ਬਣਾ ਦਿਓ ਜਾਂ ਕੋਈ ਪਾਣੀ ਧਾਣੀ ਕਰ ਦਿਓ।
ਕੋਈ ਗੱਲ ਨਹੀਂ, ਸਭ ਟੈਨਸ਼ਨ ਫਰੀ ਕਰਕੇ ਤੋਰਾਂਗੇ, ਦਿੱਕਤ ਨਾ ਲਓ ਕਾਸੇ ਦੀ।
ਤੇ ਇੱਕ ਉਹ ਮੁੰਡੇ ਵਾਸਤੇ ਤੁਸੀਂ ਕੋਈ ਦਿਓਗੇ ਮਾੜਾ ਮੋਟਾ ਧਾਗਾ ਤਵੀਤ ਗਲ ਚ?
ਉਹਦਾ ਤਾਂ ਆਪਾਂ ਕਰ ਹੀ ਦਿੱਤਾ ਪੱਕਾ ਹੱਲ, ਅਗਲੇ ਮਹੀਨੇ ਨੂੰ ਤੇਰਾ ਕੈਨੇਡਾ 'ਚ ਬੈਠ ਕੇ ਵੀਡੀਓ ਕਾਲ ਕਰੂ।
ਉਹ ਤਾਂ ਹੋ ਗਿਆ ਬਸ।
ਹੋਰ ਦੱਸ।
ਚੱਲ ਬਾਬਾ ਜੀ, ਢਾਲਾ ਤੁਸੀਂ ਲਾ ਦਿਓ, ਮੈਂ ਫਿਰ ਕੁਛ ਪੈਸੇ ਦੇ ਜੂ ਜਾਂ ਕੋਈ ਢਾਲੇ ਦਾ ਸਮਾਨ ਦੇ ਜੂ।
ਕੋਈ ਗੱਲ ਨਹੀਂ, ਪੈਸੇ ਨਹੀਂ ਲੈਂਦੇ ਆਪਾਂ, ਡੇਰੇ ਦੇ ਅੰਦਰ ਮਹਾਰਾਜ ਤੇ ਮੱਥਾ ਟੇਕ ਦੀ, ਕੋਈ ਚੱਕਰ ਨਹੀਂ ਹੈਗਾ।
ਚਲੋ ਠੀਕ ਹੈ ਜੀ, ਤੇ
ਇੱਕ ਮਿੰਟ ਬਾਬਾ ਜੀ, ਛੱਟਾ ਮਾਰ ਦੇ।
ਬਾਕੀ ਤੇਰਾ ਮੁੰਡਾ ਵੀਡੀਓ ਕਾਲ ਹੀ ਕਰੂ।
ਠੀਕ ਆ ਜੀ।
ਹਾਂ, ਤੇਜਾ
ਧੰਨ ਆ ਬਾਬਾ, ਧੰਨ
ਆਹ ਧੰਨ ਆ ਜੀ, ਧੰਨ ਆ।
ਮਾਰ ਮਾਰਾ ਜਾਨਾ, ਸੁੱਖ ਸ਼ਾਂਤੀ
ਧੰਨ।
ਬੇੜੇ ਪਾਰ ਕਰਤੇ।
ਰਵੇ। ਮੇਰੇ ਪਾਜ ਕਰਤੇ ਮੇਰੇ
ਹਾਂ,
ਤੇ ਰੱਖ ਦੇ ਤੇ ਜੀ ਥੋੜੀ ਜੀ।
ਚੇਲੇ ਨੇ, ਰੱਖ ਦੇ ਦਿੰਨੇ ਆ ਬੱਚਾ,
ਸਰੀਰ ਸਾਡੇ ਫੁੱਲ ਵਰਗੇ ਹੋ ਗਏ ਜੀ ਆ ਚਿੱਟਾ ਮਾਰੇ ਨਾਲ।
ਕੋਈ ਗੱਲ ਨਹੀਂ ਚੇਲਿਆ, ਦੇ ਮਾੜੀ ਜੀ ਰੱਖ ਦੇ ਬੱਚਿਆਂ ਨੂੰ,
ਆਹ ਐ ਲੱਗਦਾ ਜਿਵੇਂ ਵਜਨ ਜਿਹਾ ਲੈ ਗਿਆ ਹੁੰਦਾ ਹਨਾ।
ਹਾਂ, ਇਹ ਤਾਂ ਉੱਪੜਿਆ ਸਾਧੂ।
ਹਾਂ
ਕੋਈ ਗੱਲ ਨਹੀਂ। ਅੱਜ ਵਧੀਆ ਤੁਹਾਡਾ ਕਰਕੇ ਤੋਰਾਂਗੇ ਧਾਗਾ ਫੁੱਲ।
ਸੋ ਤੁਹਾਡੀ ਤਾਂ ਅੱਜ ਕਿਸਮਤ ਚੰਗੀ ਹੈ ਜਿਹੜੀ ਬਾਬੇ ਨੇ ਇੰਨਾ ਕਰਤਾ।
ਸਹੀ ਗੱਲ ਹੈ, ਸਹੀ ਗੱਲ।
ਤੁਹਾਡੇ ਤਾਂ ਐ ਸੋਚੋ ਕਿਸਮਤ।
ਸਭ ਦਾ ਫਾਇਦਾ
ਹਾਂ ਜੀ, ਦਿਨ ਹੀ ਚੰਗਾ ਸੀ।
ਓਏ
ਕਰਦੇ, ਸਭ ਦਾ ਫਾਇਦਾ।
ਹਾਂ, ਪੁੱਤਰਾਂ
ਓਏ
ਠੀਕ ਆ ਜੀ।
ਨੂੰ ਕੇਲੇ ਲਾਤੇ।
ਗੁਰਦਿਆਲਾ,
ਇੱਕ ਬਾਬਾ ਜੀ ਸੱਚ ਇੱਕ ਗੱਲ ਹੋਰ ਰਹਿ ਗਈ, ਕੋਈ ਨੰਬਰ ਨੰਬਰ ਦੇ ਦਿੰਦੇ ਹੋ?
ਹਾਂ ਬੱਚਾ, ਨੰਬਰ ਤਾਂ ਦੇ ਦਿੰਦੇ ਹਾਂ, ਗੱਲ ਕਰ ਪਰਦੇ ਨਾਲ ਦਿੰਦੇ ਆ।
ਬਾਬਾ ਜੀ ਨਾ ਜਮਾ ਕੱਖਾਂ ਤੋਂ ਹੌਲੇ ਹੋਏ ਪਏ ਆ
ਬਾਹਲੀ ਟਾਈਟ ਹੋ ਰਹੇ ਆ,
ਬਸ
ਠੀਕ ਹੈ।
ਕੋਈ ਕਰੋ ਕਿਰਪਾ।
ਕੋਈ।
ਝੋਨੇ 'ਚ ਨਾ ਗੁੱਤੀਆਂ ਡਿੱਗ ਪਈਆਂ ਸੀ ਛੇ,
ਅੱਛਾ, ਛੇ।
ਉਹਦੇ ਬਾਅਦ ਲੇਬਰ ਆ ਗਈ, ਭੱਜ ਗਈ, ਉਹ ਉੱਥੇ ਪਈਆਂ ਸੁੱਕੀਆਂ ਗੁੱਤੀਆਂ, ਵੀਹ ਪੱਚੀ ਹੋਣਗੀਆਂ ਗੁੱਤੀਆਂ।
ਅੱਛਾ ਜੀ, ਠੀਕ ਆ, ਠੀਕ ਆ, ਸਮਝ ਗਏ ਜੀ, ਸਮਝ ਗਏ ਜੀ, ਸਮਝ ਗਏ।
ਲਓ ਗੁਰੂ ਜੀ,
ਸਮਝ ਗਏ ਬਸ।
ਹਾਂ,
ਹੁਣ ਯਾਦ ਕਰ ਲਈ ਕੀ ਬਣਦਾ,
ਭਬੂਤੀ ਦੇ ਦੋ।
ਭਬੂਤੀ ਕਰਕੇ ਦੇ ਦੇ ਬੱਚਾ, ਕੋਈ ਚੱਕਰ ਨਹੀਂ ਹੈਗਾ, ਦੇ ਦੇ
ਮੈਨੂੰ ਤਾਂ ਪਤਾ ਨਹੀਂ ਇਹਦਾ।
ਮੰਤਰ ਮਾਰ ਦੋ ਮਾੜਾ ਜਿਹਾ ਬਾਬਾ ਜੀ।
ਭਬੂਤੀ। ਭਬੂਤੀ ਦੇ ਮੰਤਰ ਮਾਰ ਦਿੰਨੇ ਆ।
ਚਲੋ ਕਰ ਦੋ ਜੀ ਮਾੜੀ। ਹਾਂ, ਰਾਮ ਰਾਮ। ਹਾਂ, ਵਿੱਚ ਹੀ ਲਾ ਦੋ ਜੀ।
ਲੈ ਓਕੇ ਕਰ ਲੋ, ਓਕੇ ਕਰ ਲੋ ਜੀ।
ਲਓ ਜੀ, ਚਾਦਰੇ ਦੇ ਲੜ ਬੰਨ ਲੂੰਗਾ ਜੀ ਮੈਂ।
ਆ ਡੱਬੀ ਜੀ ਫੜਾ ਦਿਓ।
ਨਾ ਨਾ, ਐ ਨਹੀਂ।
ਚਲੋ
ਮੱਥੇ ਲਾ ਲੈ ਮੱਥੇ, ਬੇੜੇ ਪਾਰ ਕਰਤੇ।
ਲੈ ਮੈਨੂੰ ਵੀ ਕਰਾ ਦਿਓ।
ਤੁਸੀਂ ਇਹਨੂੰ ਵੀ ਦੇ ਦਿਓ ਬਾਬਾ ਜੀ, ਘਰੇ ਕਰ ਲਓ ਛਿੱਟਾ ਛਿੱਟਾ ਕੀ ਆ, ਕੋਈ ਬੁੜੀ ਵਾਲਾ ਆਈ ਹੋ ਜਾਵੇ, ਇਹਦਾ ਕੋਈ ਹੱਲ।
ਮੈਂ ਹੋਰ ਕਰਾਉਣਾ, ਹੋਰ ਕਰਾਉਣਾ।
ਆ ਚੱਕ ਭੋਜਗਾ,
ਕੋਈ ਭੈਣ ਦਾ ਲੌੜਿਆ ਕੀ ਆ ਤੇਰਾ ਹੀ,
ਹਾਂਜੀ, ਬਸ ਠੀਕ ਹੈ ਜੀ, ਠੀਕ ਹੈ।
ਤੇਰਾ ਬੇੜਾ ਪਾਰ ਕਰਤਾ।
ਰਜਾਈ ਤੇਰੀ ਵੀ ਗਰਮ ਹੋਣ ਲੱਗ ਜੇ ਕੀ ਆਉਂਦੇ ਸਿਆਲ ਨੂੰ।
ਤਾਂ ਖੰਭਣੀ ਬੰਨ ਦਿਆਂਗੇ ਮੱਝਾਂ ਵਾਲੀ ਬਾਬਾ।
ਆ ਲੈ ਬੱਚਾ, ਭੁੱਲਣਾ ਇੱਕ ਚੀਜ਼ ਹੋਰ ਲੈ
ਹਾਂ, ਇਹਦਾ
ਆਓ ਪਈਆਂ ਬਾਬਾ ਜੀ।
ਜਾ।
ਹਾਂਜੀ,
ਹਾਂਜੀ ਹਾਂਜੀ,
ਆ ਤੇਰੀ ਮੱਝ ਦੇ ਪਾ ਦੀ, ਦੁੱਧ ਤੇਰੀ ਵੱਧ ਦੇਊਗੀ।
ਧੰਨਾ ਬਾਬਾ ਧੰਨਾ। ਆਹਾ,
ਇਹਦਾ ਬਚਾ ਤੇ ਇੱਕ ਮੈਨੂੰ ਵੀ ਕਰ ਦੇ ਦਿਓ।
ਆ ਲੈ ਬੱਚਾ, ਤੂੰ ਕਾਹਦੇ ਬੰਨਣੀ
ਤੂੰ ਭੈਣ
ਮੈਂ ਲੱਤ
ਆ, ਤਾਂ ਥੜਾ ਥਾਂ ਤੇ ਬੰਦਾ,
ਦਾ ਲੌੜਿਆ ਤੂੰ
ਲੱਤ ਨਾਲ ਬੰਨ ਲੂੰਗਾ।
ਤੂੰ ਦੁੱਧ ਦੇਣ ਲੱਗ ਜਾਏਗਾ,
ਹਾਂ,
ਫੇਰ ਔਖਾ ਹੋ ਜੂ, ਫਿਰ ਬਾਹਰ ਕੇ ਖੜ ਜਾ ਕਰੇਂਗੇ ਹਰੇਕ ਦੇ ਜਾ ਕੇ।
ਉਹ ਨਹੀਂ ਕੁਛ ਹੁੰਦਾ ਯਾਰ, ਸਹੀ ਰਹੂੰਗਾ ਯਾਰ, ਤੂੰ ਕਰ ਦੇ ਬਾਬਾ ਯਾਰ ਟਾਈਮ।
ਦੁੱਧ ਦੇਣ ਲੱਗ ਜਾਏਗਾ, ਮੁੜ ਕੇ ਤੰਗ ਹੋਏਗਾ। ਮੈਂ ਤਾਂ ਕਰ ਦੇਣਾ,
ਇਹ ਦੁੱਧ ਵਾਲੇ
ਓਏ
ਦਿੱਕਤ ਕੋਈ ਨਹੀਂ, ਦੁੱਧ ਵਾਲੇ ਹੈ ਤਾਂ।
ਆ।
ਮੈਂ ਤੈਨੂੰ ਦੱਸਾਂ ਗੱਲ, ਜੇ ਦੁੱਧ ਨਾ ਦੇਵੇਂਗਾ ਨਾ ਬੈਕ ਚੱਲਣ ਲੱਗ ਜਾਏਗਾ, ਪ੍ਰੈਸ਼ਰ ਨਾਲ ਦੁੱਧ ਲਾਉਂਦਾ ਹੁੰਦਾ ਇਹ ਇਹ ਚਾ ਕੇ।
ਹਾਂ, ਚੰਗਾ, ਚੱਲ ਗਏ ਬਾਬਾ, ਇੱਕ ਲੈ ਜਾ।
ਓਏ ਇੱਕ ਲੈ ਜਾ।
ਤੇਰੀ ਜਦੋਂ ਤੇਰੀ ਤੀਵੀਂ ਵਿਆਹੀ ਗਈ ਨਾ ਤੇਰੇ ਨਾਲ, ਉਦੋਂ ਲੈ ਕੇ ਆਈ, ਉਦੋਂ ਲਾ ਕੇ ਜਾਊਗੀ ਆਪੇ ਉਹ ਖੁਸ਼ੀ
ਅੱਛਾ,
ਚੱਲ ਚੰਗਾ ਬਾਬਾ ਜੀ, ਫਿਰ ਪੈਸੇ
ਨਾਲ।
ਚੰਗਾ ਜੀ, ਚੰਗਾ ਚੰਗਾ ਬਾਬਾ,
ਤਾਂ ਹੁਣ ਹੈ ਹੀ ਨਹੀਂ, ਫੇਰ ਟੇਕ ਜਾਂਗੇ ਮੱਥਾ ਜੇ ਦੁਬਾਰੇ ਆਏ।
ਮੁੰਡਾ ਹੋਊ ਤੇਰੇ ਮੁੰਡਾ, ਜਦੋਂ ਤੀਵੀਂ ਆਈ ਤੇਰੇ
ਚੰਗਾ ਜੀ, ਚੰਗਾ ਬਾਬਾ ਜੀ।
ਠੀਕ ਹੈ ਜੀ, ਠੀਕ ਹੈ,
ਠੀਕ ਹੈ ਜੀ।
ਇੱਥੇ ਆਪ ਹੀ ਲਾ ਕੇ ਜਾਊਗੀ। ਸੈਂਤੀ ਨੰਬਰ ਦਾ, ਸੈਂਤੀ
ਬਸ ਠੀਕ ਹੈ ਜੀ, ਠੀਕ ਹੈ।
ਓਏ ਆਇਆ ਜੋੜੇ ਮੇਰੇ ਓਏ,
ਦਾ।
ਕੋਈ ਕੰਮ ਧੰਦਾ ਹੋਵੇ ਤਾਂ ਦੱਸ, ਗੁਰਦਿਆਲ ਨੂੰ ਫੋਨ ਕਰ ਦਿਆ ਕਰੋ, ਠੀਕ ਹੈ?
ਕੋਈ ਗੱਲ ਨਹੀਂ ਬੱਚਾ, ਕੋਈ ਗੱਲ ਨਹੀਂ।
ਕੋਈ ਦੁੱਧ ਪਾਣੀ ਦੀ ਲੋੜ ਹੋਵੇ ਤਾਂ ਪਹੁੰਚਾ ਦਿਆ ਕਰਾਂਗੇ।
ਬਾਬਾ,
ਆਹ
ਸੈਂਤੀ ਨੰਬਰ ਦੇ ਕੇ ਜਾਊ ਤੇਰੀ ਬਹੂ, ਸੈਂਤੀ ਨੰਬਰ,
ਇੱਥੇ ਰੱਖ
ਠੀਕ ਹੈ ਜੀ, ਠੀਕ ਹੈ।
ਸੈਂਤੀ।
ਇੱਥੇ ਆ ਪਾਉਂਦਾ ਖਲਿਆਰੇ।
ਬਸ ਬਾਬਾ, ਫਿਰ ਆਉਂਦੀ ਲੋਹੜੀ ਤੇ।
ਹਾਂ,
ਬੇੜੇ
ਠੀਕ ਆ,
ਅੱਜ ਅੱਜ ਫਿਰ ਖਾਈਵਾਲ ਨੂੰ ਵੀ ਕਹਿੰਦੇ ਆ ਜਾ ਮਿੱਤਰਾ ਤੜਕੇ।
ਪਾਰ ਕਰਤੇ ਅੱਜ ਤੁਹਾਡੇ ਬੇੜੇ ਪਾਰ।
ਬਾਬਾ ਜੀ,
ਜਾਓ ਗਰਜਾਲ ਸਿਆਂ, ਲਟਕਦਾ ਮਾਰਦੀ ਸ਼ਰੀਕਾਂ ਨੂੰ।
ਧੰਨਾ ਬਾਬਾ ਧੰਨਾ ਤੇਰੇ।
ਧੰਨ ਹੀ ਧੰਨ।
ਬਾਬਾ ਜੀ, ਖਰਚਾ ਪਾਣੀ ਤਾਂ ਦੇ ਕੇ ਨਹੀਂ ਗਏ।
ਹਾਂ ਚੇਲੇ, ਕੋਈ ਗੱਲ ਨਹੀਂ ਚੇਲੇ, ਉਹਦਾ ਮੁੰਡਾ ਬਾਹਰ ਭੇਜਿਆ, ਆਪਾਂ ਖਰਚਾ ਪਾਣੀ ਦੀ ਕੀ ਲੋੜ ਆ, ਢੇਰੀ ਲਾ ਦੂ ਨੋਟਾਂ ਦੀ ਅੱਗੇ, ਟੈਨਸ਼ਨ ਨਾ ਲੈ।
ਮਾੜਾ ਜਿਹਾ ਤੁਣਕੇ ਚ ਰਿਹਾ ਕਰ ਬਾਬਾ। ਬਸ ਦੱਬ ਕੇ ਸੰਗਤ ਹੋਰ ਵੀ ਆਊ।
ਬਥੇਰੀ ਆਊ, ਮੈਂ ਕਿਹਾ ਆਪਾਂ ਪੱਕੇ ਪੈਂਚਰ ਲਾਉਂਦੇ ਆ, ਗੱਲ ਕੁਛ ਵੀ ਨਹੀਂ, ਆਪਾਂ ਭਲਾ ਸਾਰਿਆਂ ਦਾ ਕਰਦੇ ਆ।
ਮੈਂ ਮੈਂ ਗੱਡ ਕੇ ਰੱਖ ਬਾਬਾ। ਮੈਂ ਵੀ ਤੇਰੇ ਪਿੱਛੇ ਘਰ ਬਾਰ ਛੱਡਿਆ।
ਯਾਰ ਚੇਲੇ, ਤੈਨੂੰ ਕੋਈ ਦਿੱਕਤ ਆਉਣ ਦਿੱਤੀ ਆ?
ਲੈ ਰਾ ਨਾ ਗੁਰੂ ਜੀ।
ਬੱਥ ਵੇ ਤਾਂ ਆਉਂਦੀ ਵੀ ਹੈ ਨਹੀਂ, ਤੂੰ ਇੱਥੇ ਬੈਠਾ ਰਹਿ ਬਸ, ਕੋਈ ਚੱਕਰ ਨਹੀਂ ਤੈਨੂੰ।
ਠੀਕ ਠੀਕ ਹੈ ਜੀ।
ਬਾਬਿਆਂ ਦਾ ਨਾਂ ਲੈ, ਸੁਬਾਹ ਸ਼ਾਮ ਬਾਬੇ ਦੇ ਚਰਨ ਧੋਇਆ ਕਰ।
ਕੱਲ ਬਾਬਾ ਜੀ ਇੱਕ ਜਨਾਨੀ ਵੀ ਆਈ ਸੀ, ਝਾੜੂ ਲਾ ਕੇ ਗਈ ਸੀ, ਤੁਸੀਂ ਪਏ ਸੀਗੇ।
ਅੱਛਾ, ਅੰਦਰ ਭੇਜ ਦਿੰਦਾ ਫਿਰ,
ਹਾਂ, ਤਿੰਨ ਵਜੇ ਆਉਂਦੀ ਹੁੰਦੀ ਆ ਉਹ।
ਫਿਰ ਅੰਦਰ ਭੇਜ ਦਿੰਦਾ ਆਪਣੇ ਰੂਮ 'ਚ।
ਆਊਗੀ ਉਹ ਅੱਜ ਵੀ ਆਊਗੀ।
ਅੱਜ ਆਊਗੀ, ਉਹਨੂੰ ਕਹਿ ਬਾਬਾ ਯਾਦ ਕਰਦਾ ਸੀ।
ਬਸ ਕੋਈ ਨਾ ਬਾਬਾ ਜੀ, ਸੱਤ ਵਚਨ।
ਹਾਂ, ਉਹਨੂੰ ਕਹਿ ਦੀ ਮਹਾਰਾਜਾ, ਉਹਨੂੰ ਨਾ ਉਹਨੂੰ ਕਹਿ ਦੀ ਚਾਹ ਚੂ ਬਣਾ ਕੇ ਜਾਇਆ ਕਰੋ ਤੇ ਵਧੀਆ ਕਾਇ ਕਰਾ ਦੇ ਵਾਲੀ।
ਕੋਈ ਨਾ ਜੀ। ਨਾ ਰੋਟੀ ਰੋਟੀ ਵੀ ਕਵਾਂਗੇ ਐ ਤਾਂ।
ਰੋਟੀ ਬਣਾ ਕੇ ਜਾਇਆ ਕਰੋ ਤੇ ਕੱਲੇ ਹੁੰਨੀਆਂ ਕਿੱਥੋਂ ਪੱਕਦੀ ਆ ਦੋਨਾਂ ਤੋਂ।
ਇੱਕ ਧੂਣਾ ਚਾਲੂ ਕਰੀਏ ਬਾਬਾ ਆਪਾਂ।
ਤੂੰ ਨਾ ਚਾਲੂ ਕਰਾਂਗੇ ਯਾਰ, ਤੂੰ ਕਰਨਾ ਹੁਣ, ਮੈਂ ਥੋੜੀ ਕਰੂੰ ਹਰੇਕ ਕੰਮ ਕਿ ਤੂੰ ਕਰ ਬਾਬਾ।
ਚੇਤਨ ਕਰੀਏ। ਫਿਰ ਫਿਰ ਤੁਸੀਂ ਮਾੜਾ ਜਿਹਾ ਟੱਕ ਤਾਂ ਲਾਉਣਗੇ ਜੀ।
ਕੋਈ ਗੱਲ ਨਹੀਂ, ਮੈਂ ਚੇਤਨ ਕਰ ਦੂੰ, ਮੰਤਰ ਮੈਂ ਪੜ੍ਹਨੇ, ਤੂੰ ਤਾਂ ਕੁਛ ਨਹੀਂ ਕਰਨਾ ਉੱਥੇ ਬਸ।
ਬਸ ਠੀਕ ਹੈ ਬਾਬਾ ਜੀ। ਸੰਗਤ ਸੰਗਤ।
ਮਹਾਰਾਜ ਜੀ, ਮਹਾਰਾਜ ਜੀ, ਹੋ ਠੀਕ ਹੋ ਬਾਬਿਓ?
ਵਧੀਆ ਵਧੀਆ ਸ਼ੇਰਾ, ਤੂੰ ਦੱਸ ਕਿਵੇਂ ਆ?
ਵਧੀਆ ਜੀ।
ਵਧੀਆ ਬਾਬਾ ਜੀ, ਕਿਰਪਾ ਤੁਹਾਡੀ।
ਚਲੋ ਕਿਰਪਾ ਮਹਾਰਾਜ ਦੀ।
ਹੋਰ ਸਿਹਤਾਂ ਸਿਹਤਾਂ ਠੀਕ ਹੈ?
ਵਧੀਆ ਵਧੀਆ ਬੱਚਾ,
ਵਧੀਆ ਜੀ।
ਅੱਛਾ,
ਰੱਬ ਦੀ ਮਿਹਰ ਨਾਲ ਬਹੁਤ ਵਧੀਆ।
ਚਲੋ ਚੰਗੀ ਗੱਲ ਹੈ ਜੀ।
ਹਾਂ,
ਬਾਬਾ ਜੀ, ਇਹ ਬੰਦਾ ਚੰਗਾ ਹੈ।
ਚੰਗਾ ਲੱਗਦਾ, ਵਧੀਆ ਘਰ ਦਾ ਲੱਗਦਾ, ਖਾਂਦੇ ਪੀਂਦੇ ਘਰ ਦਾ ਮੁੰਡਾ।
ਹੂੰ। ਹਾਂ, ਪੂਰੇ ਤਕੜੇ ਦਾ ਦੱਬ ਕੇ ਰੱਖੀ ਚੰਗਾ।
ਹਾਂ ਠੀਕ ਆ ਠੀਕ ਆ, ਕੋਈ ਗੱਲ ਨੀ।
ਮਹਾਰਾਜ ਜੀ,
ਹਾਂਜੀ।
ਮਹਾਰਾਜ ਹਾਂਜੀ, ਦੱਸੋ ਜੀ, ਦੱਸੋ ਬੱਚਾ, ਦੱਸੋ ਕੀ ਹੱਲ ਕਰੀਏ ਹੁਣ?
ਇੱਕ ਕੰਮ ਸੀਗਾ ਜੀ, ਮੈਂ ਤਾਂ ਜਮਾ ਮਰਿਆ ਪਿਆ। ਹੱਲ ਤਾਂ ਬਾਹਲਾ ਵੱਡਾ ਜੀ, ਕਰ ਦੋ ਮੈਂ ਬਚ ਜਾ, ਤੁਹਾਡੇ ਪੈਰ ਧੋ ਧੋ ਪੀਵਾਂ।
ਠੀਕ ਆ ਬੱਚਾ, ਹੱਲ ਕਰ ਦਿੰਨੇ ਆ, ਪੱਕਾ ਕਰੂੰ ਹੱਲ।
ਹਾਂ
ਗੱਲ ਕਰ ਵੀ ਉਹ ਕੰਮ ਨਹੀਂ ਹੈਗਾ ਆਪਣੇ ਕੋਲੇ, ਮਾੜੀ ਜੀ ਸੇਵਾ ਲੱਗੂਗੀ,
ਹਾਂ, ਅੱਛਾ, ਨਾ ਛੇ ਵਾਰ ਨਹੀਂ ਕਹੋਗੇ ਜੀ, ਉਨੀ ਲਾ ਦਿਆਂਗੇ।
ਸੇਵਾ ਲੱਗੂਗੀ।
ਹਾਂ, ਛੇ ਵਾਰ ਖੁਸ਼ ਹੋ ਕੇ ਲਾਵਾਂਗੇ।
ਹਾਂ ਸੇਵਾ ਲੱਗੂਗੀ ਪੂਰੀ, ਐ ਕੜਕਨਾਥ ਲੱਗੂਗੀ।
ਠੀਕ ਹੈ ਜੀ,
ਹਾਂ ਰੱਖ ਦੇ।
ਸੇਵਾ ਦੀ ਕੋਈ ਗੱਲ ਨਹੀਂ ਜੀ।
ਹਾਂ ਕਰ ਦਿੰਨੇ ਹੁਣ, ਧਾਗਾ ਕਰਦਾ ਤੈਨੂੰ ਪੱਕਾ ਪੈਂਚਰ ਲਾ ਕੇ।
ਆਏ ਹਾਂ ਹਾਂ ਜੀ, ਪੱਕਾ ਪੈਂਚਰ ਆਏ ਆ ਜੀ।
ਹਾਂ ਪੱਕਾ ਪੈਂਚਰ ਲਾ ਕੇ ਦੇਊ ਧਾਗਾ।
ਆਏ ਆ ਜੀ ਗੱਲ,
ਦੱਸ ਬੱਚਾ।
ਮੇਰੇ ਨਾਲ ਸੀਗੀ ਜੀ ਪ੍ਰੀਤੋ ਦੀ ਸੈਟਿੰਗ, ਪਿੰਡੋਂ ਬੁੜੀ ਆਪਣੇ।
ਠੀਕ ਹੈ ਠੀਕ ਹੈ ਠੀਕ ਹੈ, ਮੈਂ ਸਮਝ ਗਿਆ ਤੇਰੀ ਗੱਲ।
ਹਾਂ, ਚਾਰ ਪੰਜ ਸਾਲ ਹੋ ਗਏ ਜੀ ਆਪਣੇ ਨਾਲ ਉਹਨੂੰ।
ਠੀਕ ਹੈ
ਉਹ ਹੀ ਹੁਣ ਆਪਣਾ ਭਾਈ ਚੰਦ, ਉਹ ਸ਼ੁਰੂ ਤੋਂ ਲੱਗਦਾ ਸੀ ਹਾਂ ਵੀ ਮੇਰੇ ਮੈਂ ਇਹਦੇ ਨਾਲ ਗੱਲ ਕਰਾਂ।
ਠੀਕ ਹੈ, ਤੇਰੇ ਤੇ। ਠੀਕ ਹੈ, ਲਵ ਸਟੋਰੀ ਭਾਲਦਾ ਸੋ, ਲਵ ਸਟੋਰੀ।
ਹਾਂ, ਤੇ ਬਾਬਾ ਜੀ ਗੱਲ ਪਤਾ ਨੀ ਕੀ ਬਣ ਗਈ ਤੇ ਉਹ ਹੁਣ ਉਹਦੇ ਨਾਲ ਸੈੱਟ ਹੋ ਗਈ।
ਠੀਕ ਹੈ, ਸੈੱਟ ਹੋ ਗਈ ਬੱਚਾ, ਦੇ ਦੇ ਫਿਰ ਕੰਮ ਇਹਨੂੰ ਪੱਕਾ।
ਖੰਬਣੀ ਬੰਨ ਕੇ ਤੇ ਗੰਢ ਜੋਟੇ ਵਾਲੀ। ਓਹੋ।
ਲੱਗਦਾ ਬੰਦਾ ਤੇ ਬੰਦਾ ਸੱਚੇ ਦਿਲ ਦਾ ਯਾਰ
ਜਮਾਂ
ਹਾਂ।
ਐ।
ਮਹਾਰਾਜ ਮੈਂ ਤਾਂ ਮਰ ਗਿਆ,
ਕੋਈ ਨਾ ਕੋਈ ਨਾ ਜੀ।
ਕੋਈ ਨਾ ਕੋਈ ਨਾ, ਟੈਨਸ਼ਨ ਨਾ ਲੈ,
ਮੈਂ ਮੈਂ ਤਾਂ ਜੀ ਰੋਟੀ ਪਾਣੀ ਚੰਗਾ ਲੱਗਦਾ।
ਇਹ ਆਪਣੇ ਆਇਆ, ਆਪਣੇ ਡੇਰੇ ਤੇ ਆਇਆ, ਤੈਨੂੰ ਖਾਲੀ ਨਹੀਂ ਮੋੜਦਾ।
ਹਾਂ, ਪੰਜ ਸਾਲ ਹੋ ਗਏ ਮਹਾਰਾਜ ਜੀ ਮੈਨੂੰ ਧੱਕਾ ਹੋ ਗਿਆ ਜੀ, ਮੈਂ ਤਾਂ ਜਮਾਂ ਮਰਿਆ ਪਿਆ।
ਯਾਦ ਕਰੇਗਾ ਯਾਦ
ਜੇ ਬਾਬਾ ਤੈਨੂੰ ਥਾਪੀ ਦੇ ਕੇ ਜਾਇਆ ਕਰ ਸੁੱਤੇ ਪਏ ਤੇ ਮੰਨ ਜਾਏ।
ਹਾਂ, ਫੇਰ ਮੰਨੂ ਬਾਬਾ ਜੀ ਨੂੰ।
ਬਸ ਠੀਕ ਆ।
ਐ ਐ ਜਿਵੇਂ ਮੈਸ ਰਿੰਗਦੀ ਹੁੰਦੀਆਂ ਨੇ ਕਟਰੂ ਤੋਂ ਬਿਨਾ,
ਕਰ ਦਿੰਦੇ ਪੱਕੀ।
ਬਸ ਬਾਬਾ ਤੋਂ ਬਾਬਾ ਤੋਪੇ ਲਾ ਦੂ।
ਐ ਆਵੇ ਰਿੰਗਦੀ ਫੇਰ ਮੰਨ ਜਾਈ ਸਾਨੂੰ। ਹਾਂ, ਉਹ ਤਾਂ ਜੀ ਸਾਹ ਹੀ ਨਹੀਂ ਲੈਂਦੀ, ਦਿਨ ਰਾਤ ਉਹਦੇ ਕੋਲ ਰਹਿੰਦੀ ਐ।
ਹਟਾ ਜਾ ਫਿਰ, ਆ ਜਾਓ ਬਾਬਾ, ਇਹਦੇ ਨਾਲ ਧੱਕਾ ਹੋ ਜਾਂਦਾ।
ਹਾਂ ਹਾਂ ਜੀ ਜਮਾਂ।
ਕਰ ਕਿਰਪਾ,
ਹਾਂ
ਗੁੱਸੇ ਚ ਆ ਗਿਆ
ਕਦਾਂ
ਮੈਂ ਤਾਂ
ਗੁੱਸੇ ਚ।
ਕਿਰਪਾ
ਹਾਂ ਮੈਂ ਤਾਂ ਮਰ ਗਿਆ ਜੀ ਜਮਾਂ।
ਕਰਦਾ ਚੰਦ ਨੂੰ ਆਊਟ।
ਹਾਂ ਹਾਂ ਜੀ, ਹਾਂ
ਆ ਲੈ ਕਸਮ ਖਾਨਾ, ਜੇ ਤੇਰੇ ਕੋਲੇ ਨਾ ਆਦੂ ਹੋਰ ਦੱਸ।
ਵਾਹ ਠੀਕ ਧੰਨ ਆ ਜੀ, ਵਾਹ ਜੀ ਵਾਹ।
ਜਾਓ ਬੱਚਾ ਭਬੂਤੀ ਦੇ।
ਆਹ ਕੰਮ ਕੱਢ ਦਿਓ ਜੀ ਨਾ, ਤੁਹਾਡਾ ਗੁਣ ਹੀ ਨਹੀਂ ਭੁੱਲਦਾ ਸਾਰੀ ਉਮਰ।
ਮੈਂ ਬੱਚਾ ਹਰੇਕ ਨੂੰ ਕਰਕੇ ਰਹਿੰਦਾ, ਘਰ ਪੱਟਿਆ ਜਾਂਦਾ ਏ, ਘਰ ਪੱਟਣਾ ਗਲਤ ਗੱਲ ਐ।
ਹਾਂ, ਇਹ ਤਾਂ ਗੱਲ ਇਹ ਤਾਂ ਗੱਲ ਸਿਆਣੀ ਆ ਜੀ ਤੁਹਾਡੀ।
ਹਾਂ,
ਹਾਂ ਆ ਜੀ, ਮੇਰੀ ਤਾਂ ਫਿਰ ਪੰਜ ਸਾਲ ਹੋ ਗਏ ਪਹਿਲਾਂ ਤੂੰ ਬਣਦੀ ਸੀ ਉਹਦੇ ਨਾਲ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਮੱਥੇ ਨੂੰ ਲਾ ਲੈ ਤੇ ਤੇਰੇ ਬੇੜੇ ਪਾਰ ਹੋ ਗਏ।
ਮਹਾਰਾਜ ਬਸ ਠੀਕ। ਇਹ ਉੱਤੇ ਛਾਣਾ ਦੇ ਦਿਆਂ ਜੀ ਉਹਨਾਂ ਦੇ?
ਇਹਨੂੰ ਐ ਕਰੀ, ਕਾਸੇ ਤੇ ਘੋਲ ਕੇ ਪਿਆ ਦੀ,
ਹਾਂਜੀ। ਘੋਲ ਕੇ ਤਾਂ ਨਹੀਂ ਪੀਣਾ ਜੀ ਉਹਨਾਂ ਨੇ।
ਠੰਡੇ ਚ ਪਿਆ ਦੀ। ਇਹ ਤੇਰਾ ਕੰਮ ਆ, ਮੇਰਾ ਕੰਮ ਨਹੀਂ ਹੈਗਾ।
ਨਹੀਂ ਮਹਾਰਾਜ, ਐਂ ਕਰਾਂ ਮੈਂ, ਜਿਵੇਂ ਕਿਤੇ ਇਕੱਠੇ ਬੈਠੇ ਹੋਏ ਦੋਨੇ ਤੇ ਐਂ ਉੱਤੇ ਸਿੱਟਦੇ ਆ, ਫੇਰ ਨਹੀਂ ਕੰਮ ਕਰਦੀ?
ਹਾਂ ਹਾਂ, ਉੱਤੇ ਛੱਤ ਕੇ ਘੱਟ ਕੰਮ ਕਰੂਗੀ।
ਮਹਾਰਾਜ, ਐਂ ਨਾ ਮੇਰੇ ਨਾਲ ਬਣਦੀ ਨੀ, ਉਹਨੇ ਵਿਸਰਨਾ ਨਹੀਂ।
ਤੂੰ ਐਂ ਕਰ, ਕਿਸੇ ਦੇ ਹੱਥ ਠੰਡੇ ਦਾ ਗਲਾਸ ਵਿੱਚ ਇਹ ਪਾ ਕੇ ਕਿਸੇ ਦੇ ਹੱਥ ਕਰ ਫੜਾ ਦੀ, ਪਿਆ ਦੀ, ਤੈਨੂੰ ਆਪ ਘਰੇ ਆ ਕੇ ਠਾਇਆ ਕਰੂਗੀ।
ਹਾਂ ਜੀ। ਅੱਛਾ ਜੀ। ਅੱਛਾ ਜੀ। ਸਮਝ ਗਿਆ ਜੀ ਮੈਂ ਤੁਹਾਡੀ ਗੱਲ।
ਚੰਦ ਨੂੰ ਤਾਂ ਭੁੱਲ ਹੀ ਜਾਊਗੀ ਵੀ ਬੰਦਾ ਕੌਣ ਸੀ।
ਬਸ ਠੀਕ ਹੈ, ਜਮਾ ਜੀ ਬਚਾ ਤੇ ਫਿਰ ਤਾਂ।
ਖਾਜਾ ਜਾਂਦਾ ਜਾਂਦਾ ਕੁਛ ਹੋਰ ਲੈ ਜਾ ਯਾਰ।
ਦਿਓ ਜੀ।
ਆਹ ਲਾ ਦੇ ਬਾਬਾ ਜੀ, ਕੋਕੇ ਲਾ ਦੋ ਮੁੰਡੇ ਦੇ।
ਸੇਵਾ ਜਿੰਨੀ ਕਹੋਗੇ ਜੀ ਉਹ ਤੋਂ ਵੱਧ ਕਰਾਂਗੇ ਖੁਸ਼ ਹੋ ਕੇ।
ਆ ਦੇ ਯਾਰ ਧਾਗਾ ਦੇ, ਧਾਗਾ ਦੇ ਜਮਾ ਪੱਕਾ ਧਾਗਾ ਦੂੰ, ਹੱਥ ਤੇ ਬੰਨ੍ਹ ਦੀ ਤੇ ਜਾਂ ਛੁੱਟੀ ਪਈ ਤੇ ਬੰਨ੍ਹ ਦੀ ਲੱਤ ਤੇ,
ਹਾਂ ਜੇ ਪੱਕਾ ਪੈਂਚਰ ਲਾ। ਬਸ ਠੀਕ ਹੈ ਜੀ। ਠੀਕ ਹੈ ਜੀ।
ਤੇ ਦੇਖੀ ਫਿਰ ਤੈਨੂੰ
ਹਾਂ ਬਸ ਜਿਵੇਂ ਮੈਂਸ ਕੱਟਰੂ ਰਿੰਗਦੀ ਹੁੰਦੀ ਐ ਰਿੰਗੇ।
ਜਾਤ ਪਾਉ ਜਦ ਰਤਾਤ ਪਾਉ ਤੇਰੇ ਕੋਲ ਆ ਕੇ ਵੀ ਮਾਤਾ ਤੇਰੇ ਬਨਾ ਮਰ ਗਈ,
ਜੱਫੀਆਂ ਪਾਊਗੀ
ਬਸ ਠੀਕ ਹੈ ਜੀ।
ਮਾਤਾ ਤੇਰੇ ਬਨਾ ਮਰ ਗਈ।
ਜੱਫੀਆਂ।
ਬਸ ਠੀਕ ਹੈ ਜੀ,
ਠੀਕ ਹੈ,
ਹਾਂ,
ਠੀਕ ਹੈ।
ਆ ਚੱਕ ਜੈ ਬਾਬਾ,
ਲੈ ਜੀ ਮਹਾਰਾਜ।
ਗਿੱਟੇ ਨਾਲ ਬੰਨ ਦੀ ਉਹਦੇ ਜਾ ਕੇ ਤੇ ਮਾਰ ਉਹ ਥੋੜਾ ਜਿਹਾ
ਠੀਕ ਹੈ ਜੀ, ਠੀਕ ਹੈ।
ਤੁਸੀਂ ਮਾਰੋ ਬਾਬਾ ਜੀ, ਕਰਨੀ ਭਰਨੀ ਵਾਲੇ ਜੀ।
ਜਲ ਜਲ ਮਾਰ ਥੋੜਾ ਜਿਹਾ ਚੱਕੋ ਬੱਚਾ।
ਮਹਾਰਾਜ ਜੀ, ਮੈਂ ਤੁਹਾਨੂੰ ਇੱਕ ਗੱਲ ਹੋਰ ਪੁੱਛਣੀ ਹੈ ਵੀ ਇਹ ਭਾਣਾ ਕੀ ਕਰਿਆ ਮੇਰੇ ਨਾਲ ਤਾਂ ਮੁਹੱਬਤ ਹੀ ਵਾਲੀ ਸੀ ਪੰਜ ਸਾਲ, ਵੀ ਐ ਮਾੜੀ ਨਿਗਾਹ ਮਾਰੋ ਵੀ ਚੰਦ ਨੇ ਕੋਈ ਤਵੀਤ ਧਾਗਾ ਕਰਾਇਆ ਤੇ।
ਹਾਂ ਬੱਚਾ, ਦੱਸ ਬੱਚਾ। ਤੇ ਬਈ ਧਾਗਾ ਕਰਾਇਆ ਬੱਚਾ, ਉਹਨੇ ਪੱਕਾ ਪੈਂਚਰ ਲਾਇਆ ਹੋਇਆ, ਜਿਵੇਂ ਤੂੰ ਕਰਾ ਕੇ ਲੈ ਗਿਆ ਅਹੀਂ ਕਿਸੇ ਸਾਡੇ ਵਰਗੇ ਵਿਚਾਰੇ ਥਾਂ ਤੋਂ ਉਹਨੇ ਕਰਾਇਆ ਧਾਗਾ, ਉਹਦੇ ਬੰਨਿਆ ਗਲ 'ਚ, ਢੋਲ ਪਾਇਆ ਉਹ ਤੇ ਦੇਖ ਲਈ ਤੂੰ।
ਹਾਂਜੀ। ਅੱਛਾ ਜੀ। ਠੀਕ ਹੈ। ਅੱਛਾ ਜੀ। ਦੇਖ ਲੂੰਗਾ ਜੀ ਉਹ ਤਾਂ ਮੈਂ।
ਹਾਂ ਪੱਕਾ ਕਰਾਇਆ, ਤਾਂ ਹੀ ਤਾਂ ਤੇਰੇ ਕੋਲੇ ਉਹ ਆਉਂਦੀ ਨਹੀਂ।
ਝਾਕਦੀ ਨਹੀਂ ਜੀ ਮੇਰੇ ਕੰਨੇ ਤਾਂ।
ਬਸ ਵੇ ਝਾਕੂ ਕੀ ਅਗਲੇ ਨੇ ਵੀ ਪੱਕਾ ਕਰਾਇਆ,
ਹਾਂ ਮੈਂ ਸਮਝਦਾ, ਮੈਂ ਕਿਹਾ ਐਵੇਂ ਤਾਂ ਜਾਂਦੀ, ਮੈਂ ਕਿਹਾ ਇਹਨੇ ਕੋਈ ਕਰਾਇਆ ਤਵੀਤ ਧਾਗਾ।
ਪੱਕਾ ਕਰਾਇਆ, ਕਰਾਇਆ ਨਹੀਂ ਪੱਕਾ ਕਰਾਇਆ, ਬਾਲਾ ਭਾਈ ਕੰਮ ਕਰਾਇਆ, ਇਹ ਆਪਣਾ ਸਭ ਭਾਈ ਦੇ ਕੰਮ ਤੋੜ ਦੂ।
ਠੀਕ ਹੈ ਜੀ, ਠੀਕ ਹੈ।
ਹੋਰ ਦੱਸ,
ਠੀਕ, ਮੈਂ ਗੜੂ ਜਿਹਦੀ ਭੈਣ ਕੋਈ ਨਹੀਂ ਫਿਰ ਅੱਜ।
ਸਮਾਰ ਕੇ ਗਦੀ ਫਰਾਂ ਥੱਕਾ ਨਾ ਛੱਡ ਦੀ,
ਹਾਂ ਮੈਂ ਤਾਂ ਮਹਾਰਾਜ ਸੁਣ ਕੇ ਮਰ ਗਿਆ, ਮੈਂ ਤਾਂ ਜੀ ਵੱਟ ਤੇ ਬੈਠਾ ਰਹਿੰਦਾ, ਪੜਾਕੇ ਨਹੀਂ ਸੁਣੀਦੇ ਜੀ ਮੈਥੋਂ ਤਾਂ।
ਸਹੁੰ ਖਾ ਓਏ।
ਹੋਰ ਜੀ, ਪੜਾਕੇ ਵਾਲੇ ਵੱਡੇ ਪੈਂਦੇ ਆ, ਮੈਂ ਤਾਂ ਮਰ ਗਿਆ ਜੀ।
ਅੱਛਾ ਯਾਰ, ਇਹ ਤਾਂ ਬਈ ਕੰਮ ਆਊਟ ਹੋ ਗਿਆ ਚੇਲੇ।
ਹਾਂ, ਉਹ ਦਿਨ ਰਾਤ ਦਿੰਦੀ ਆ ਉਹਨੂੰ
ਕੰਮ ਭੈੜਾ ਹੈ।
ਹੋਰ ਐਂ ਕਰੋ ਬਾਬਾ ਜੀ,
ਜੀ।
ਹਾਂ ਬੱਚਾ,
ਤੁਸੀਂ ਆ ਭਬੂਤੀ ਕੋਈ ਮੰਤਰ ਇਹ ਆ ਪੜ੍ਹ ਕੇ ਦਿਓ ਜਿਹੜੀ ਉੱਤੇ ਸਿੱਟੇ ਤੋਂ ਕੰਮ ਕਰੇ।
ਬਾਬਾ ਜੀ, ਬਾਬਾ ਜੀ ਉੱਤੇ ਵਾਲੀ ਦੇ ਦਿਓ, ਔਖਾ ਜੀ ਵਿਚਾਰਾ,
ਪਿਆਈ ਨਹੀਂ ਜਾਣੀ ਤੇਰੇ ਤੋਂ ਬੱਚਾ, ਕੱਚਾ ਹੈ, ਕੱਚਾ
ਨਹੀਂ ਪਿਆਈ ਮੇਰੇ ਤੇ ਵਿਸਰਦਾ ਨਹੀਂ।
ਪਹਿਲਾਂ ਹੀ ਦੁਖੀ ਹੈ ਜੀ।
ਬੱਚਾ, ਕੱਚਾ ਕਾਹਨੂੰ
ਹਾਂ ਜੀ,
ਹਾਂ,
ਯਾਰ, ਮੰਤਰ ਹੋ ਜਮਾ ਦੀਏ।
ਵਿਸਰਦਾ ਨਹੀਂ ਮੇਰੇ ਤੇ ਉਹ।
ਦੂਸਰਾ ਦਿਓ ਜੀ।
ਆਇਆ ਮੈਂ ਕਿਸੇ ਤੇ ਮੰਤਰ ਦਵਾ ਦੇ ਮਾਰਿਆ ਨਹੀਂ, ਬਹੁਤ ਤੰਗ ਹੁੰਨਾ ਮੈਂ ਵੀ ਤੇਰੇ ਤੇ ਮਾਰ ਦੇਣਾ, ਥੱਤੇ ਦਿਲ ਦਾ ਬੰਦਾ ਤੂੰ।
ਠੀਕ ਹੈ, ਉਹ ਤਾਂ ਗੱਲ ਠੀਕ ਹੈ ਜੀ। ਮੈਂ ਤੁਹਾਡੀ ਤੁਹਾਡੀ ਭਗਤੀ, ਹਾਂ ਭਗਤੀ ਬਹੁਤ ਲੱਗ ਜਾਂਦੀ ਹੈ,
ਹਾਂ, ਦੁਖੀ ਵਾਲਾ ਬਾਬਾ ਜੀ। ਹਾਂ
ਹਾਂ, ਅੱਗੇ ਮੈਂ ਬਾਬੇ ਨੂੰ ਦੱਸਣਾ ਵੀ ਭਗਤ ਸੱਚਾ ਸੀ, ਮੇਰੇ ਕੋਲੇ ਬਿਲਕਿਆ ਕਿ ਉਹ
ਇਹ ਤਾਂ ਗੱਲ ਸਹੀ ਹੈ ਜੀ। ਹੋਰ ਜੀ, ਮੈਂ ਤਾਂ ਪੁੱਛੋ ਨਾ, ਜਮਾ ਮਰ ਗਿਆ। ਮੈਂ ਵੱਟ ਤੇ ਬੈਠਾ ਰਹਿਣਾ, ਉਹ ਧੱਕੀ ਤੁਰਿਆ ਆਉਂਦਾ ਹੈ।
ਮਾਰਨੇ ਨਹੀਂ ਦਿੰਦੇ ਤੈਨੂੰ, ਮਾਰਨੇ ਨਹੀਂ ਦਿੰਦੇ ਤੈਨੂੰ ਹੁਣ।
ਹਾਂ ਜੀ, ਮੈਂ ਤਾਂ ਮਰਨ ਵਾਲਾ ਕੰਮ ਹੀ ਹੋਇਆ ਪਿਆ ਸੀ।
ਕੀ ਹੈ ਬਾਬਾ, ਲਾ ਦੀ ਪੱਕਾ ਪੈਂਚਰ ਚੱਕ
ਬਸ ਠੀਕ ਹੈ ਜੀ,
ਲੈ ਤੇਰੇ ਬੇੜੇ ਪਾਰ ਆ।
ਉੱਤੇ ਛੜਕਦੀ ਹੋਰ ਦੱਸ, ਜਮਾ ਕੋਕਾ ਲੱਗ ਜੂ।
ਬਸ ਠੀਕ ਹੈ ਜੀ, ਬਸ ਠੀਕ ਹੈ ਜੀ, ਬਸ ਆਹੀ ਕੰਮ ਚਾਹੀਦਾ ਸੀ।
ਬਸ ਤੇਰਾ ਪੱਕਾ ਪੈਂਚਰ ਲਾਤਾ, ਚੱਕ ਕੰਮ ਨੂੰ ਆ ਖਿੱਚ ਮਾਰਿਆ ਜਾਂ ਸੇਵਾ ਲੱਗੂਗੀ।
ਬਸ ਠੀਕ ਹੈ ਜੀ, ਮੈਂ ਤਾਂ ਮਰ ਗਿਆ। ਬਸ ਠੀਕ ਹੈ ਜੀ। ਨਹੀਂ, ਸੇਵਾ ਤੁਹਾਡੀ ਦੁੱਗਣੀ, ਇਹੋ ਜੀ ਕੋਈ ਗੱਲ ਨਹੀਂ।
ਹਾਂ, ਖੁਸ਼ ਹੋ ਕੇ ਦੇ ਕੇ ਜਾਏਗਾ ਆਪ ਹੀ ਤੂੰ।
ਜਮਾ ਜਮਾ ਜੀ, ਕੀ ਦੇ ਕੇ ਜਾਊਂਗਾ ਜੀ?
ਇੱਕ ਤਾਂ ਚੋਲਾ ਦੇ ਦੀ, ਇੱਕ ਮੇਰੇ ਚੇਲੇ ਦਾ ਚੋਲਾ।
ਅੱਛਾ ਜੀ, ਠੀਕ ਹੈ ਜੀ, ਕੋਈ ਗੱਲ ਨਹੀਂ, ਦੇ ਦਿਆਂਗੇ ਜੀ।
ਹਾਂ, ਤੇ ਕੁਛ ਮਾਇਆ ਦੇ ਦੀ, ਫਿਰ ਖਰਚਾ ਚੱਲ ਜੂ ਇੰਨੇ ਚ।
ਹਾਂ ਜੀ, ਮੈਂ ਸਮਝ ਗਿਆ, ਕੋਈ ਗੱਲ ਨਹੀਂ, ਦੇ ਜਾਂਗੇ ਦੇ ਜਾਂਗੇ।
ਹਾਂ, ਤੇਰਾ ਕਰਤਾ ਪੱਕਾ ਕੰਮ।
ਹਾਂ ਬਸ ਠੀਕ ਹੈ ਜੀ, ਅੱਜ ਹੀ ਫੜੂੰਗਾ ਜੀ ਉੱਤੋਂ, ਅੱਜ ਫੇਰ ਲੈ ਕੇ ਜਾਊ। ਮੋਟਰ ਆ ਜੀ ਸਾਡੀ ਸਾਂਝੀ।
ਹੁਣ ਨਹੀਂ ਜਾਂਦੀ ਉਹ, ਕਿਹਦਾ ਜਾਊਗੀ ਅੱਜ ਕਿ ਜਿੰਨਾ ਚੱਕ ਆਹ ਚੱਲਦਿਆਂ ਨਹੀਂ ਆਪਣਾ ਕੰਮ, ਉਹਨਾਂ ਚੱਕ ਜਾਊ, ਮੁੜ ਕੇ ਜਾ ਕੇ ਦਿਖਾਵੇ ਦੀ ਮਾਂ ਦੀ ਫੁੱਦੀ ਮਾਰੀ ਇਹਦੀ ਵੀ।
ਅੱਛਾ ਜੀ, ਬਸ ਠੀਕ ਹੈ ਜੀ।
ਜਦੀ ਤੂੰ ਭਈਆ ਉੱਤੇ ਸਿੱਟਤਾ,
ਹਾਂ
ਹਾਂ
ਬਸ ਤੇਰੇ ਕੋਲ ਆਜੂ, ਉੱਤੋਂ ਉਹਨਾਂ ਦੇ ਉੱਤੇ ਪਿਆਂ ਦੇ ਸਿੱਟਦੀ ਤਾਂ ਵੀ ਤੇਰੇ ਕੋਲ ਆਊ।
ਬਸ ਚਾਚਾ ਜੀ, ਮੈਂ ਤਾਂ
ਭਗਤਾ, ਤੂੰ ਬੰਦਾ ਸੱਚਾ ਸੀ, ਤੈਨੂੰ ਮੈਂ ਤਾਂ ਦੇਤੀ।
ਹਾਂ,
ਜਮਾ ਤੁਹਾਨੂੰ ਦੱਸਿਆ, ਜਮਾ ਮੈਂ ਤਾਂ ਮਰਿਆ ਪਿਆ ਜੀ, ਮੈਂ ਇੱਥੋਂ ਦੇਖੇ ਨਹੀਂ ਜਾਂਦਾ।
ਭਗਤਾ ਚੱਕ ਬੇੜੇ ਪਾਰ
ਕਰਤੇ ਬੇੜੇ ਪਾਰ।
ਮੇਰੇ ਕੋਲ ਕੋਲ ਦੀ ਲੈ ਜਾਂਦਾ ਜੀ, ਮੇਰੀ ਕਨੀ ਝਾਕਦੀ ਨਹੀਂ।
ਆ। ਤੂੰ ਦੇਖਦਾ ਹੁੰਨਾ
ਹੋਰ ਜੀ, ਉਹ ਤਾਂ ਉੱਥੇ ਮੈਂ ਤਾਂ ਮੋਟਰ ਆ ਜੀ ਸਾਡੀ ਸਾਂਝੀ, ਉੱਥੇ ਲੈ ਕੇ ਜਾਂਦਾ ਰੋਜ਼ ਰਾਤ ਨੂੰ।
ਆਉਂ ਖਾ
ਹੋਰ ਜੀ, ਮੈਂ ਤਾਂ ਲੁੱਕ ਲੁੱਕ ਦੇਖਦਾ, ਐਂ ਪਾਏ ਜਾਂਦੇ ਆ ਜੀ ਨੰਗ ਧੜੰਗੇ ਸਾਹਮਣੇ ਪੂਰਾ ਜੀ।
ਅੱਛਾ ਯਾਰ, ਆਨਲਾਈਨ ਦੇਖਦਾ ਕਿਵੇਂ ਕੁਛ ਕਰਦੇ ਹੁੰਦੇ, ਸਾਨੂੰ ਤਾਂ ਦੱਸ ਦੇ ਮਾੜਾ ਜਿਹਾ।
ਆਏ ਹੁਣ ਬਾਬਾ ਤੂੰ ਤਾਂ ਸਵਾਦ ਲੈਣਾ ਯਾਰ।
ਸਵਾਦ ਨਹੀਂ ਲੈਂਦਾ ਮਾੜਾ ਜਿਹਾ, ਫਿਰ ਉਹ ਜਿਹੇ ਹਿਸਾਬ ਨਾਲ ਆਪਾਂ ਹੋਰ ਭਬੂਤੀ ਦੇ ਦਿੰਦੇ।
ਹਾਂ, ਤੁਹਾਨੂੰ ਹੁਣ ਪਤੀ ਆ ਕਿਵੇਂ ਕਰਦੇ ਹੁੰਦੇ ਆ, ਲੱਤਾਂ ਚੱਕ ਲੀਆਂ, ਕਦੇ ਕੋਡੀ ਕਰ ਲਈ।
ਸਾਨੂੰ ਕੀ ਪਤਾ ਹੁਣ, ਅਸੀਂ ਤਾਂ ਆਪਦਾ ਡੇਰੇ ਚ ਆਪਦਾ ਭਗਤੀ ਕਰਨੀ ਹੈ।
ਹਾਂ ਬਾਬਾ ਜੀ, ਆ ਕਿਵੇਂ ਮਗਰ ਬੁੜੀਆਂ ਵਾਲਾ ਸਮਾਨ ਜਿਹਾ ਰੱਖੀ ਬੈਠੇ ਹੋ?
ਇਹ ਦਿੱਤਾ ਸੀ ਕਿਸੇ ਨੂੰ ਮੁੰਡਾ, ਨਹਾ ਕੇ ਗਈ ਆ ਉਹਦੇ ਤੀਵੀਂ ਕੱਚ, ਆਪਾਂ ਪੱਕਾ ਪੈਂਚਰ ਲਾਇਆ, ਮੁੰਡਾ ਦੇ ਕੇ ਤੋਰਿਆ ਉਹਨੂੰ, ਖੁਸ਼ ਹੋ ਕੇ ਲਾ ਕੇ ਗਈ ਆ।
ਅੱਛਾ ਜੀ, ਫਿਰ ਤਾਂ ਕੰਮ ਕੱਢਤਾ। ਹਾਂ ਹਾਂ, ਬਸ ਸਮਝ ਗਏ। ਲੈ ਹਾਂ ਜੀ, ਤੁਹਾਡੀ ਭਗਤੀ ਬਹੁਤ ਵੱਡੀ ਆ, ਅੱਖੜ ਲੱਗਿਆ ਪਿਆ ਮੁੰਡਾ ਕਿਵੇਂ ਨਾ ਗੰਢਾਂ ਵੱਜੀਆਂ ਪਈਆਂ।
ਇਹ ਤਾਂ ਹੋਰ ਹੀ ਕੰਮ ਲੱਗ ਗਿਆ ਚਲਾਉਣ।
ਕਹਿੰਦਾ
ਹਾਂ, ਮੁੰਡਾ ਤਾਂ ਹੋਊ ਹੋਊ ਹਾਂ, ਅੱਧਾ ਮੁੰਡਾ ਬਣ ਗਿਆ ਹੋਊਗਾ ਜੀ, ਭਗਤੀ ਬਹੁਤ ਲੱਗੀ ਆ ਤੁਹਾਡੀ।
ਮੁੰਡੇ ਦੇ ਕੇ ਤੋੜ ਦਿਆਂ ਆਪਾਂ, ਇਹ ਜੀ ਗੱਲ ਨਹੀਂ। ਮੁੰਡਾ ਹੋਊਗਾ, ਜਾ ਕੇ ਦੇਖ ਲਈ ਤੂੰ, ਪੱਕਾ ਮੁੰਡਾ ਹੋਊ।
ਪੱਕਾ ਪੱਕਾ ਜੀ, ਇਹ ਤਾਂ ਹਾਂ, ਇਹ ਤਾਂ ਯਕੀਨ ਆ ਜੀ।
ਹਾਂ
ਚੰਗਾ ਠੀਕ ਆ ਜੀ ਬਾਬਿਓ ਫਿਰ।
ਠੀਕ ਆ ਠੀਕ ਆ ਭਗਤਾ, ਆਉਂਦਾ ਜਾਂਦਾ ਰਹੀਂ
ਚੰਗ ਬਚਾ ਤੇ ਜੀ ਇਹ ਤਾਂ ਜਮਾ ਤੁਸੀਂ। ਨਾ ਜੀ ਬਾਜੋ, ਮੇਰਾ ਕੰਮ ਹੋ ਗਿਆ, ਤੜਕੀ ਆਊਂ।
ਬਸ।
ਗੇੜਾ ਗੂੜਾ ਮਾਰਦਾ ਜੀ।
ਠੀਕ ਆ,
ਨਾ ਨਾ, ਜਮਾ ਤੁਹਾਨੂੰ ਦੁੱਧ ਪਾਣੀ ਵੀ ਪਹੁੰਚਾਇਆ ਕਰੂੰ।
ਕੋਈ ਕੋਈ ਗੱਲ ਨਹੀਂ ਭਗਤਾ, ਕੋਈ ਗੱਲ ਨਹੀਂ।
ਹਾਂ ਚੰਗਾ ਜੀ,
ਠੀਕ ਹੈ ਜੀ।
ਬਾਬਾ ਭਲਾ ਕਰੇ ਤੇਰਾ।
ਠੀਕ ਹੈ ਜੀ।
ਫੜ ਲੈ ਉੱਤੋਂ, ਮੈਂ ਤਾਂ ਕਹਿਣਾ
ਹੂੰ,
ਇਹਦੀ ਮਾਂ ਦੀ ਫੁੱਦੀ ਮਾਰੀ, ਇਹਦੀ ਲੱਜ ਦੇਖੂੰ ਦੋ ਹੱਥ।
ਬਹੁਤ ਦੁਖੀ ਸੀ।
ਚੰਦ ਨੂੰ ਕਹੂੰਗਾ ਲੈ ਅੱਜ ਫੜ ਲਾ ਲੌੜਾ। ਮਾਂ ਦੀ ਫੁੱਦੀ ਮਾਰੀ ਬੈਤਲ ਦੀ। ਭੈਣ ਦੇ ਲੌੜੇ ਨੇ ਮੈਨੂੰ ਪਤਾ ਸੀ ਐਵੇਂ ਜਾਂਦੀ ਨਹੀਂ ਯਾਰ, ਪੰਜ ਸਾਲ ਹੋ ਗਏ ਘਰ ਖਵਾਤਾ ਵੀ ਕਰਿਆ ਕੋਈ
ਚੇਲੇ,
ਹਾਂਜੀ।
ਟੂਣਾ ਥੋਲਾ।
ਬੰਦਾ ਬਹੁਤ ਦੁਖੀ ਸੀ ਇਹ, ਮੈਂ ਦੇਖ ਲਈ ਇਹਦੀ ਕੁੰਡਲੀ,
ਚੱਲ ਠੀਕ ਆ।
ਬਸ ਕਰਤਾ ਆਪਾਂ ਵੀ ਧਾਗਾ ਪੱਕਾ।
ਪੱਕਾ ਕਦਾ ਯਾਰ, ਇਹੋ ਜਿਹੀ ਗੱਲ ਨਹੀਂ ਹੈਗੀ, ਐ ਖੋ ਨਹੀਂ ਸਕਦਾ ਆਪਣੇ ਹੁੰਦੇ ਕੋਈ ਕਿਸੇ ਦੀ ਤੀਵੀਂ।
ਹੂੰ, ਮੰਨ ਜੋ ਇਹ ਵੀ ਅੱਜ
ਇਹ ਮੰਨੇ ਕਿਵੇਂ ਨਾ, ਮੇਰਾ ਸਾਰਾ ਜ਼ੋਰ ਲੱਗ ਗਿਆ ਯਾਰ।
ਤੇ
ਦੂਜੀ ਬਾਤ ਤਾਂ ਮੈਂ ਆਪਦੇ ਪਿਓ ਨੂੰ ਨਹੀਂ ਦਿੱਤੀ ਪੂਤੀ।
ਮੈਨੂੰ ਦੱਸਿਆ ਹੀ ਨਹੀਂ ਜੀ ਅੱਜ ਤੱਕ, ਮੈਨੂੰ ਪੰਜ ਸਾਲ ਹੋ ਗਏ ਤੁਹਾਡੇ ਨਾਲ।
ਆਏ ਚੇਲੇ ਦੱਸਦੇ ਨੀ ਤੈਨੂੰ, ਹੌਲੀ ਹੌਲੀ ਮੰਤਰ ਸਿਖਾਵਾਂਗੇ।
ਹਾਂ ਹੂੰ,
ਗੱਲ ਕਰ, ਉਹਦਾ ਪੱਕਾ ਕੰਮ ਕਰਿਆ ਆਪਾਂ ਅੱਜ, ਉੱਤੋਂ ਜਾ ਕੇ ਫਜੂ ਉਹ, ਦੇਖੂ ਆਨਲਾਈਨ ਆਪ ਵੀ ਕਰੂ ਅੱਜ।
ਬਸ ਲੱਗ ਜੂ ਪਤਾ ਬਾਬਾ। ਅੱਛਾ ਜੀ, ਐਡਾ ਕੰਮ ਆ।
ਹਾਂ, ਵੱਡਾ ਕੰਮ ਆ ਪੂਰਾ ਉਹਦਾ।
ਆਪਾਂ ਤਾਂ ਕਦੀ ਬਾਬਾ ਦੇਖੇ ਨਹੀਂ, ਛੋਟਾ ਜਿਹਾ ਸੀਗਾ ਤੁਹਾਡੇ ਨਾਲ ਰਲ ਗਿਆ।
ਦੇਖਿਆ ਕਿਉਂ ਨਹੀਂ ਮੇਰਾ ਛੌੜ ਕਰਿਆ ਉਦੋਂ ਤਾਂ ਕਹਿੰਦਾ ਬਾਬਾ ਮੈਂ ਜਾਊਂ ਅੰਦਰ, ਮੈਂ ਜਾਊਂ।
ਉਹ ਬਾਬਾ ਕਈ ਵਾਰੀ ਹੋ ਜਾਂਦਾ ਜੀ।
ਮੇਰਾ ਛੌੜ ਕਰਿਆ ਬਾਂਦਰ ਜਾ। ਕੀ ਜੇ ਲੰਨ ਜਿਹਾ ਆਹ ਊਂ ਹੀ ਥੋੜੀ ਲਾ ਕੇ ਜਾਂਦੀ, ਧੱਕੇ ਨਾਲ ਲਵਾਉਣਾ ਤੂੰ ਇੱਥੇ ਤੰਗ ਇੱਥੇ ਤੰਗ।
ਅੱਛਾ ਜੀ,
ਕੀ ਜੇ ਲੰਨ ਦਾ ਬੋਕ ਜਾ,
ਮੈਨੂੰ ਤਾਂ ਤੂੰ ਹੱਥ ਵੀ ਨਹੀਂ ਲਾਉਣ ਦਿੰਦਾ ਬਾਬਾ।
ਲਾਈ ਨਾ ਉਹਦੇ ਹੱਥਾਂ, ਐ ਨਹੀਂ ਲਾਉਣਾ ਹੈਗਾ ਹੱਥ ਉਹਦੇ।
ਬਾਬਾ ਨਿੱਕਰ ਜੀ ਕਾਹਦੇ ਵਾਸਤੇ ਹੁੰਦੀ ਆ?
ਕਿਹਦੀ ਨਿੱਕਰ ਪਜਾਉਣੇ ਆ?
ਨੀਲੀ ਜੀ।
ਨੀਲੀ ਨਿੱਕਰ ਤਾਂ ਕੋਈ ਲਾ ਗਿਆ ਉਹ ਉੱਥੇ ਨਹਾ ਕੇ। ਧੀਰੇ ਲੰਨ ਦਾ ਮੈਂ ਤਾਂ ਕਿੱਥੋਂ ਲਵਾਉਣਾ, ਕੋਈ ਲਾਉਂਦਾ ਆਇਆ ਹੋਊ ਹੋਰ ਕੀ।
ਤੂੰ ਤਾਂ ਨਹੀਂ ਲਵਾਉਂਦਾ ਬਾਬਾ?
ਤੂੰ ਲਵਾਈ ਹੋਊਗੀ, ਮੇਰਾ ਥੋੜ ਕਰਿਆ।
ਅੱਛਾ ਜੀ। ਹੂੰ, ਅੱਜ ਚੱਲ ਮੈਂ ਤਾਂ ਉਹ ਲਵ
ਤਾਂ ਹੀ ਤਾਂ ਮੈਂ ਆਖਿਆ ਉਹ ਬਾਥਰੂਮ ਕਰਨ ਗਿਆ, ਤੂੰ ਕੀ ਕਰ ਆਇਆ ਅੰਦਰ?
ਹੋ ਹੀ ਜਾਂਦਾ ਬਾਬਾ ਜੀ ਕਈ ਵਾਰੀ।
ਮੇਰਾ ਥੋੜ ਕਰਿਆ।
ਹਾਂਜੀ, ਕਰੀਏ ਕੋਈ ਆਪਾਂ ਵੀ ਕੰਮ ਕੀਤਾ, ਆਪਾਂ ਵੀ ਕਿਤੇ ਫੋਹ ਪਾਈਏ।
ਹੂੰ ਕੀ ਕਰਨਾ ਪਜਾਉਣੇ ਆ? ਲਿਆਉਣੇ ਆ ਕੱਲ ਨੂੰ ਤੀਵੀਂ ਡਾਂਗ ਵਰਗੀ ਦੀ ਮਾਂ ਦੀ ਫੁੱਦੀ ਮਰੀ ਦੋਨੇ ਲਵਾਂਗੇ, ਜਮਾ ਕਰਾਉਂ।
ਮੈਨੂੰ ਕਰਾਏਂਗਾ?
ਹੋਰ ਦੱਸ,
ਮੈਂ ਕਦੇ ਕੀਤਾ ਤਾਂ ਨਹੀਂ।
ਤੇਰੇ ਮੈਂ ਕਰਨਾ ਕਰਦਾ ਅੱਜ।
ਐ ਕਿਵੇਂ?
ਫਿਰ ਮੈਂ ਤੈਨੂੰ ਆਖੀ ਨਾ ਵੀ ਲਿਆਵਾਂ ਕੱਲ ਨੂੰ ਡਾਂਗ ਵਰਗੀ, ਆਪਣਾ ਚੇਲਾ ਆਊ ਤੜਕੇ ਮੱਥਾ ਟੇਕ ਜੂ, ਪੰਜ ਸੱਤ ਹਜ਼ਾਰ ਰੁਪਈਆ ਆ ਜੂਗਾ।
ਬਸ ਕੰਮ ਬਣ ਜੂ ਹਨਾ। ਬਸ
ਕੱਲ ਨੂੰ ਚੱਲਦੇ ਹਾਂ, ਛਾਛੇ ਧੱਕਾਂਗੇ ਕੰਮ ਦੋਨੇ,
ਨਵੇਂ ਕੱਪੜੇ ਲਿਆਉਂ ਬਾਬਾ ਮੈਂ।
ਨਵੇਂ ਕੱਪੜੇ ਦਵਾ ਕੇ ਲਿਆਵਾਂਗੇ।
ਮੈਨੂੰ ਇਹਦੇ ਨਾਲ ਦਾ ਚੋਲਾ ਲਿਆ ਦੀ।
ਇਹਦੇ ਨਾਲ ਦਾ ਚੋਲਾ ਐ ਨਹੀਂ ਮਿਲਦਾ ਛੇੜਾ, ਬਹੁਤ ਔਖਾ ਪਾਉਣਾ ਪੈਂਦਾ ਇਹ,
ਹੋਰ ਜੀ। ਇੱਕ ਬਾਬਾ ਆਪਾਂ ਹੋਰ ਲਿਆਈਏ ਰਫਲ, ਖਤਰਾ ਹੈ।
ਖਤਰਾ ਬਾਹਲਾ ਹਨਾ।
ਹੂੰ, ਸੰਗਤ ਵੀ ਬਹੁਤ ਡਿੱਗਣ ਲੱਗ ਗਈ।
ਕੋਈ ਗੱਲ ਨਹੀਂ, ਸੰਗਤ ਤਾਂ ਹੀ ਆਉਂਦੀ ਆ, ਕੰਮ ਹੁੰਦੇ ਆ ਅਗਲੇ ਦੇ, ਐ ਨਹੀਂ ਆਉਂਦੀ ਹੈਗੀ ਹਰੇਕ ਕੋਲੇ।
ਹੂੰ, ਪੰਜਾਹ ਸੱਠ ਬੰਦੇ ਤਾਂ ਟੱਪ ਗਏ ਆਪਣੇ ਤੋਂ ਅੱਜ।
ਬਥੇਰੇ ਟੱਪ ਗਏ, ਪੰਜਾਹ ਸੱਠ ਦੀ ਗੱਲ ਕਰਦਾ ਤੂੰ ਯਾਰ।
ਆ ਹੁਣ ਹੁਣ ਕਹਿੰਦਾ ਘੰਟੇ 'ਚ।
ਘੰਟੇ 'ਚ ਤਾਂ ਟੱਪਦੇ ਆ ਇੱਥੇ ਆ ਬਾਬੇ, ਪੂਰਾ ਕੰਮ ਪੱਕਾ ਕਰਦੇ ਆ।
ਬਾਬਾ ਇੰਨੀ ਕਲਾ ਕਿਵੇਂ ਆ ਤੇਰੇ 'ਚ?
ਕਲਾ ਬਹੁਤ ਆ ਮੇਰੇ, ਪਹੁੰਚੀ ਹੋਈ ਚੀਜ਼ ਆ, ਮੈਂ ਇਹੋ ਜਿਹੀ ਗੱਲ ਨਹੀਂ ਹੈਗੀ। ਹਰੇਕ ਬੰਦੇ ਨੂੰ ਮੇਰਾ ਭੇਤ ਨਹੀਂ ਆਉਂਦਾ, ਭੇਤ ਨਹੀਂ ਆਉਂਦਾ ਹਰੇਕ ਬੰਦੇ ਦਾ
ਹੂੰ, ਮੈਨੂੰ ਨਹੀਂ ਦਿੱਤਾ ਬਾਬਾ। ਗੁਰੂ ਜੀ ਤੁਸੀਂ ਮੈਨੂੰ ਨਹੀਂ ਭੇਜ ਦਿੱਤਾ ਅਜੇ ਤੱਕ।
ਭੇਤ। ਆਏ ਤੈਨੂੰ ਮੈਂ ਦੱਸੀ ਆ ਨਾ ਚੇਲੇ, ਆਏ ਆ ਨਹੀਂ ਸਕਦਾ, ਕਿਸੇ ਦਾ ਭੇਤ ਨਹੀਂ ਲੈ ਸਕਦਾ ਤੂੰ।
ਠੀਕ ਹੈ ਜੀ।
ਆਪਣਾ ਭੇਤ ਬਹੁਤ ਔਖਾ ਹੋਊਗਾ।
ਬਾਬਾ ਜੀ, ਇੱਕ ਗੱਲ ਸੀਗੀ, ਮਤਲੀ ਮੇਰੇ ਚ ਨਾ ਚੜੇਲ ਚੜੂਲ ਆਉਂਦੀ ਆ ਜੀ, ਜਾਣੋ ਦੀ ਬੁੜੀ ਬੜੀ ਕੋਈ।
ਠੀਕ ਹੈ ਬੱਚਾ।
ਤੇ ਮਤਲੀ ਪਾਉਣ ਜੀ ਆ ਜਾਂਦੀ ਆ ਕਈ ਵਾਰ।
ਮੰਨ ਲਾ ਖੇਡਦਾ ਤੂੰ?
ਹਾਂਜੀ।
ਖੇਡਦਾ ਖੇਡਦਾ।
ਆਹੋ, ਐ ਸਹਿਜਾ ਕਈ ਵਾਰੀ ਕੋਕਣ ਜੇ ਲੱਗ ਜਾਂਦਾ ਮਤਲੀ।
ਕੋਈ ਗੱਲ ਨਹੀਂ, ਹਟਾ ਦਿੰਦੇ ਆ ਬੱਚਾ। ਬਥੇਰੇ ਰੋਗੀ ਆਏ ਆ, ਉਹਦੇ ਗੁਣ ਲੈ ਕੇ ਗਏ ਆਪਣੇ ਤੋਂ।
ਅੱਛਾ ਜੀ। ਐ ਯਕਦਮ ਕਈ ਵਾਰੀ ਮਤਲੀ ਜਦੋਂ ਕੋਈ ਡੀਜੇ ਦੂਜੇ ਲੱਗੇ ਹੋਣ ਨਾ, ਤੇ ਫੁਰਕਣੀ ਜਿਹੀ ਲੱਗਦੀ ਹੈ, ਤੇ ਯਕਦਮ ਹੀ ਆ ਜਾਂਦਾ ਮਤਲੀ ਸਿਰ 'ਚ।
ਹਾਂ, ਠੀਕ ਹੈ, ਕੋਈ ਗੱਲ ਨਹੀਂ। ਤੇਰੇ ਤੇ ਮਗਰ ਲੱਗੀ ਹੈ ਚੀਜ਼, ਲੱਗੀ ਹੋਈ ਹੈ ਤੇਰੇ ਮਗਰ।
ਅੱਛਾ ਜੀ।
ਹਾਂ, ਉਹ ਤੈਨੂੰ ਐ ਕਹਿੰਦੀ ਆ ਵੀ ਤੂੰ ਮੱਥਾ ਟੇਕਿਆ ਕਰ ਉਹਦਾ।
ਕਰੋ ਜੀ ਕੋਈ ਕਿਰਪਾ ਫਿਰ।
ਬਾਬਾ ਜੀ ਬੁੜੀ ਤਾਂ ਆਪਾਂ ਰੱਖ ਲਾਂਗੇ, ਵਜਾ ਲਿਆ ਕਰਾਂਗੇ ਰਾਤ ਨੂੰ।
ਹਾਂ ਚੇਲੇ, ਰੱਖਣੀ ਆ?
ਹਾਂ, ਲੌਂਡਾ ਹੈਗਾ ਤਾਂ ਲੌਂਡਾ ਵੀ ਰੱਖ ਲਾਂਗੇ।
ਦੋਨੇ ਚੱਲਣਗੇ,
ਦੋਨੇ ਦੇਖ ਮਾੜੀ ਜਿਹੀ ਮਾਰ ਲਾ ਨਿਗਾਹ।
ਮਾਰ ਦੇਣੇਗਾ। ਤੂੰ ਸ਼ਾਂਤ ਹੋ ਕੇ ਬੈਠ।
ਹੂੰ, ਬਸ ਮਾੜਾ ਜਿਹਾ ਦੱਬ ਕੰਮ ਨੂੰ।
ਹਾਂ ਭਗਤਾ,
ਕਰੋ ਜੀ ਬਾਬਾ ਕੋਈ ਕਿਰਪਾ ਜੀ।
ਕਰ ਦਿੰਨੇ ਕਿਰਪਾ, ਟੈਨਸ਼ਨ ਨਾ ਲੈ।
ਬਾਬਾ
ਆ ਕੀ ਹੋ ਗਿਆ ਇਹਨੂੰ?
ਆ ਜਾਓ, ਆ ਜਾਓ ਬਾਬਾ ਜੀ ਥੱਲੇ।
ਇਹਨੂੰ ਕੀ ਹੋ ਗਿਆ ਓਏ?
ਬਾਬਾ ਜੀ ਲੌਂਡਾ ਤਾਂ ਆ ਉਤਰਿਆ, ਮੈਂ ਕਹਿੰਦਾ ਮੈਨੂੰ ਵਜਾ ਲੈਣ ਦੇ।
ਚੱਲ ਪਿਆ ਲਾਉਂਦਾ ਤਾਂ ਹਨਾ ਮੈਨੂੰ ਲੱਗਦਾ।
ਹਾਂ
ਚੱਲ ਫਿਰ ਚਲਾਈਏ, ਦੋਨੇ ਚਲਾਉਣੇ ਆ, ਦੋਨੇ ਚਲਾਉਣੇ ਆ।
ਦੇਖੀ ਬਾਬਾ।
ਦੇਖ ਜੋ ਕੇ ਭਲਾ ਇਹਨੂੰ, ਜੋ ਕੇ ਦੇਖ ਭਲਾ ਇਹਨੂੰ।
ਆ ਫੜੋ ਬਾਬਾ ਜੀ।
ਚਲੀ ਪਾਣੀ ਭਗਤਾ ਚੇਲੇ ਆ, ਇੱਕ ਮਿੰਟ ਫੜ, ਮੈਨੂੰ ਜੋ ਕੇ ਦੇਖਣ ਦੇ।
ਬਾਬਾ ਜੀ ਲੌਂਡਾ ਤਾਂ ਵਜਾ ਲਾ।
ਲਾਉਂਦਾ ਚੱਲ ਪਿਆ, ਤੂੰ ਚਲਾ ਲਈ ਦੂਆ ਜੀ, ਮੈਨੂੰ ਕਰਦਾ ਛੱਡਾਂ ਬਜਾ ਦੀ ਫੁੱਲ ਲੈ।
ਵਜਾ ਦਾ ਬਸ।
ਕਿਵੇਂ ਖੜੀ ਹੋ ਮਾੜੀ ਜੀ, ਖੜੀ ਹੋ ਜਾ। ਮੈਨੂੰ ਲੱਗਦਾ ਤੇਰੇ ਤੀਵੀਂ ਆ ਗਈ ਇਹ ਚ,
ਹਾਂ
ਤੀਵੀਂ ਆ ਗਈ, ਤੀਵੀਂ
ਲ ਨੇ ਮੇਰੇ ਨਾਲ ਲਾ, ਮੈਂ ਹੁਣੀ ਪੜਾਕੇ ਪਾ ਦੂੰ।
ਤੀਵੀਂ ਆ ਗਈ ਇਹ ਚ।
ਬਾ ਮਾਰੀ ਨਾ, ਭਜਾ ਭਜਾਏਗਾ ਭਜਾਏਗਾ ਇੱਥੋਂ ਇੱਥੋਂ ਇੱਥੋਂ।
ਮੈਨੂੰ ਲੱਗਦਾ ਕੱਢਣੀ ਪਊਗੀ, ਕੱਢਣੀ ਪਊਗੀ। ਖਾਜਾ ਖਾਜਾ, ਕੱਢਣੀ ਪਊਗੀ ਚੇਲੇ, ਚੇਲੇ ਕੱਢਣੀ
ਹੈ
ਕੀ ਹੋ ਗਿਆ ਬਾਬਾ?
ਪਊਗੀ ਤੀਵੀਂ।
ਬਾਬਾ ਜੀ, ਕੀ ਗੱਲ ਹੋ ਗਈ ਜੀ?
ਤੇਰੀ ਭੈਣ ਦੇ ਲੰਨ ਸਾਦਾ ਤੇਰੀ ਦੇ।
ਕੋਦੀ ਹੋ ਜਾ ਮਾੜੀ ਜੀ, ਛੱਡ ਲਾ ਲੈ।
ਬਾਬਾ ਜੀ, ਕੀ ਗੱਲ ਹੋ ਗਈ ਜੀ?
ਗਈ ਗਈ, ਫੜ ਲੈ ਲੰਨ।
ਕੁਛ ਨਹੀਂ ਹੋਈ।
ਗੁਰੂ ਜੀ ਉਹਦੀ
ਤੂੰ ਖੇਡਣ ਲੱਗ ਗਿਆ ਸੀ।
ਐ ਬਾਬਾ ਜੀ, ਮੇਰੇ ਮਗਰ ਕਿਵੇਂ ਕੁੱਟਣਗੇ ਤੇ ਹੋ ਜਾ।
ਗੁਰੂ ਜੀ ਕੀ ਹੈ, ਮੈਂ ਤੁਹਾਨੂੰ ਕਹੀ ਜਾਂਦਾ ਸੀ।
ਖੇਡਣ ਲੱਗ ਗਈ ਸੀ, ਤੇਰੇ ਚ ਟੀਮ ਹੀ ਆਈ ਸੀ, ਖੇਡਣ ਲੱਗ ਗਈ ਸੀ।
ਅੱਛਾ ਜੀ।